ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰਾਂ ਨਿਰਪੱਖ ਟਾਕ ਮੁੱਦੇ ਦੇ ਤਹਿਤ ਇਸ ਦੇ ਵਿੱਚ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਜੋ ਪੰਜਾਬ ਦੇ ਨੇ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਨੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਹੋਏ ਜਿਹੜੇ ਮੁੱਦੇ ਨੇ ਤਾਂ ਇਹਨਾਂ ਸਾਰੇ ਟੌਪਿਕਸ ਤੇ ਮੁੱਦਿਆਂ ਤੇ ਚਰਚਾ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ ਸਵਾਗਤ ਕਰਦੇ ਆ ਸਤਿ ਸ਼੍ਰੀ ਅਕਾਲ ਸਰ ਕੀ ਹਾਲ ਚਾਲ ਧੰਨਵਾਦੀ ਸ਼ਤਰੀਕਾਲ ਜੀ ਜਗਸੀਰ ਜੀ ਰੋਜ਼ ਬਹੁਤ ਕੁਝ ਹੁੰਦਾ ਹੈ ਤਾਂ ਇੱਕ ਮੁੱਦਾ ਪਿਛਲੇ ਕਾਫੀ ਦਿਨਾਂ ਤੋਂ ਭੱਖਿਆ ਹੋਇਆ ਪੰਜਾਬ ਦੇ ਵਿੱਚ ਆ 드나 ਕੀ 살ਾਂ ਕਹਿ دیے 328 ਪਾਵਨ ਸਰੂਪਾਂ ਵਾਲਾ ਮੁੱਦਾ ਉਸ ਮੁੱਦੇ ਤੇ ਹੁਣ ਜਦੋਂ ਜਾਂਚ ਦੀ ਗੱਲ ਆਈ ਹੈ ਤਾਂ ਇੱਕ ਚੀਜ਼ ਨਿਕਲ ਕੇ ਸਾਹਮਣੇ ਪੰਜਾਬ ਸਰਕਾਰ ਨੇ ਜੋ ਐਸਆਈਟੀ ਬਣਾਈ ਹੈ ਉਸ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆ ਜੋ ਰਾਜਾ ਸਾਹਿਬ ਦਾ ਧਾਰਮਿਕ ਸਥਾਨ ਹੈ ਰਾਜਾ ਜੀ ਦਾ ਉੱਥੇ 169 ਸਰੂਪ ਪਏ ਨੇ ਤੇ ਐਸਜੀਪੀਸੀ ਨੂੰ ਜਾਣ ਵਾਸਤੇ ਕਿਹਾ ਸੀ ਪੰਜਾਬ ਸਰਕਾਰ ਨੇ ਕਿ ਜਾ ਕੇ ਦੇਖ ਲਓ ਬੀ ਉਸ ਰੂਪ ਉਹਨਾਂ ਦੇ ਵਿੱਚੋਂ ਤਾਂ ਨਹੀਂ ਜਿਹੜੇ 328 ਪਾਵਨ ਸਰੂਪ ਅ ਅੱਜ ਤੱਕ ਨਹੀਂ ਮਿਲੇ ਜਾਂ ਗਾਇਬ ਹੋਏ ਨੇ ਜਿਸ ਤੇ ਕਾਫੀ ਜ਼ਿਆਦਾ ਸਿਆਸੀ ਚਰਚਾ ਵੀ ਹਮੇਸ਼ਾ ਹੁੰਦੀ ਰਹੀ ਹੈ ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਪਹੁੰਚ ਜਾਂਦੇ ਨੇ ਜਿਸ ਤੋਂ ਬਾਅਦ ਜੋ ਧਾਰਮਿਕ ਦੀਵਾਨ ਲਗਾਉਂਦੇ ਨੇ ਵਡਾ ਲਾਹੌਰ ਹੀ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਸੁਖਬੀਰ ਬਾਦਲ ਦੇ ਵੱਲੋਂ ਵੀ ਇਹ ਕਿਹਾ ਜਾਂਦਾ ਹੈ ਕਿ ਉੱਥੇ ਜਾ ਕੇ ਆਪ ਦਿਵਾਨ ਲਗਾਏਗੇ ਵਡਾ ਲਾਹੌਰਾ ਦੇ ਵੱਲੋਂ ਤਾਂ ਹੁਣ ਉਸ ਤੇ ਕੀ ਲੱਗਦਾ ਤੁਹਾਨੂੰ ਕੀ ਸਿਨੈਰੀਓ ਬਣੇਗਾ ਕੀ ਨਿਕਲ ਕੇ ਸਾਹਮਣੇ ਆਏਗਾ ਕਿ ਇੱਕ ਦੂਜੇ ਦਾ ਇਸ ਤਰੀਕੇ ਵਿਰੋਧ ਕੀਤਾ ਜਾ ਰਿਹਾ ਹੈ ਤਾ ਜਦੋਂ ਸਿੱਖੀ ਦੀਵਾਨ ਲਗਾਉਣ ਦੀ ਗੱਲ ਹੁੰਦੀ ਹੈ ਰਾਜਾ ਸਾਹਿਬ ਦੇ ਡੇਰੇ ਨੂੰ ਲੈ ਕੇ ਅਕਸਰ ਹੀ ਧਾਰਮਿਕ ਤੌਰ ਤੇ ਇਹ ਚਰਚਾ ਛੇੜਦੀ ਹੈ ਵਿਵਾਦ ਛੇੜਦਾ ਹੈ ਜਾਂ ਕੁਝ ਵੀ ਅਸੀਂ ਕਹਿ ਸਕਦੇ ਹਾਂ ਤੇ ਕਿ ਮਜ਼ਾਰ ਹੈ ਰਾਜਾ ਸਾਹਿਬ ਜੀ ਦਾ ਡੇਰਾ ਜਾਂ ਗੁਰੂ ਘਰ ਪਰ ਦੇਖੋ ਜਿਹੜੇ ਬਾਰੇ ਨਾਲ ਕੱਲ ਸੁਖਦੀਪ ਸਿੰਘ ਖੋਸਾ ਹੋਣਾ ਨੇ ਕਾਫੀ ਜਿਹੜੇ ਖੁਲਾਸੇ ਆ ਉਹ ਕੀਤੇ ਆ ਵੀ ਉਹ ਕਿਸ ਤਰ੍ਹਾਂ ਦਾ ਮਤਲਬ ਉਹ ਜਗਾ ਕੀ ਉੱਥੇ ਉਹਦੀਆਂ ਤਸਵੀਰਾਂ ਵੀ ਉਹਨਾਂ ਨੇ ਵਾਇਰਲ ਕੀਤੀਆਂ ਨੇ ਪੂਰੀਆਂ ਤਸਵੀਰਾਂ ਦਿਖਾਈਆਂ ਨੇ ਉੱਥੇ ਕਿਸ ਤਰ੍ਹਾਂ ਦਾ ਮਤਲਬ ਅੰਦਰਲਾ ਜਿਹੜਾ ਉੱਥੋਂ ਦਾ ਮਾਹੌਲ ਆਗਾ ਉਹਦੇ ਬਾਰੇ ਦੱਸਿਆ ਹੈਗਾ ਸੋ ਇੱਕ ਤਾਂ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਧਾਰਮਿਕ ਡੇਰੇ ਨੇਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵੀ ਨੇ ਤੇ ਉੱਥੇ ਉਹ ਗੱਲਾਂ ਵੀ ਹੁੰਦੀਆਂ ਨੇ ਜਿਹੜੀਆਂ ਏਕਾਤਾ ਸਾਹਿਬ ਤੋਂ ਵਰਜਿਤ ਕੀਤੀਆਂ ਗਈਆਂ ਨੇ ਰਹਿਤ ਮਰਜ਼ਾ ਦਾ ਦੇ ਉਲਟ ਨੇਗੀਆਂ ਉਹ ਵੀ ਸਭ ਕੁਝ ਹੁੰਦਾਗਾ ਬਹੁਤ ਸਾਰੇ ਮਤਲਬ ਇਸ ਤਰ੍ਹਾਂ ਦੇ ਧਾਰਮਿਕ ਸਥਾਨ ਨੇ ਤੇ ਇਹਦੇ ਬਾਰੇ ਵੀ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਭਾਲੇ ਕਿ ਹੁਣ ਇਹਦੇ ਉੱਪਰ ਹੁੰਦਾ ਰਸਲ ਗੱਲ ਤਾਂ ਹੈਗੀ ਰਹਿਤ ਮਰਜ਼ਾ ਦੀ ਗੱਲ ਚੱਲੀ ਸੀ ਗੁਰੂ ਮਹਾਰਾਜ ਦੇ 328 ਰੂਪਾਂ ਤੋਂ ਉਹ 328 ਰੂਪਾਂ ਦੀ ਤਲਾਸ਼ ਦੇ ਵਿੱਚ ਮਤਲਬ ਇਹ ਡੇਰਾ ਜਿਹੜਾ ਇਹ ਜਾਂ ਪੱਕਾ ਜਿਹੜਾ ਧਾਰਮਿਕ ਸਥਾਨ ਜਾਂ ਗੁਰਦੁਆਰਾ ਕਹਿ ਦਈਏ ਕੁਝ ਵੀ ਮਤਲਬ ਹੁਣ ਉਹਦਾ ਪ੍ਰੋਪਰ ਅਜੇ ਤੱਕ ਜਿਹੜਾ ਨਾਮ ਕਰਨਾ ਉਹ ਵੀ ਨਹੀਂ ਹੋ ਰਿਹਾ ਹੈਗਾ ਵੀ ਉਹ ਮਤਲਬ ਜਿਹੜੇ ਉਹ ਉਹ ਜਿਹੜੇ ਪਹਿਲਾਂ ਰਾਜਾ ਸਾਹਿਬ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਵੀ ਆਉਂਦੀਆਂ ਨੇ ਉਹ ਇੱਕ ਤਪਸਵੀ ਦੇ ਰੂਪ ਦੇ ਵਿੱਚ ਆਉਂਦੀਆਂ ਜਿਵੇਂ ਮਤਲਬ ਪੁਰਾਣੇ ਰਿਸ਼ੀ ਮੁਰੇ ਤਪੱਸਿਆ ਕਰਨ ਵਾਲੇ ਹੁੰਦੇ ਸੀਗੇ ਹੂੰ ਜਦੋਂ ਕਿ ਇਹ ਜਿਹੜਾ ਜਪ ਤਪ ਹੈ ਇਹਦਾ ਗੁਰਬਾਣੀ ਦੇ ਵਿੱਚ ਬਿਲਕੁਲ ਖੰਡਨ ਕੀਤਾ ਹੋਇਆ ਹੈ ਗੁਰਬਾਣੀ ਨੇ ਗ੍ਰਸਥ ਜੀਵਨ ਨੂੰ ਅ ਅਪਣਾਇਆ ਹੈ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਸਿਧਾਂਤ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ ਤੁਹਾਨੂੰ ਜਿਹੜਾ ਫਰਸਪਾ ਦਿੱਤਾ ਉਹਦੇ ਵਿੱਚ ਕਿਤੇ ਨਹੀਂ ਹੈਗਾ ਵੀ ਜਿਹੜਾ ਇਸ ਤਰ੍ਹਾਂ ਕੋਈ ਤਪ ਕਰਨਾ ਨੰਡੇ ਪਿੰਡੇ ਫਿਰਨਾ ਜਾਂ ਉਹਦੇ ਬਾਰੇ ਖੰਡਨ ਹੈ ਗੁਰਬਾਣੀ ਦੇ ਵਿੱਚ ਜਗਾ ਜਗਾ ਦੇ ਉੱਪਰ ਗੁਰੂ ਬਾਰਾ ਜੀ ਨੇ ਕੀਤਾ ਹੋਇਆ ਕਿ ਕੋਈ ਜੰਗਲਾਂ ਦੇ ਵਿੱਚ ਜਾਣਾ ਜਾਂ ਕੋਈ ਆਪਣੇ ਆਪ ਨੂੰ ਕਸ਼ਟ ਦੇਣਾ ਸਰੀਰ ਨੂੰ ਪ੍ਰਮਾਤਮਾ ਨੂੰ ਪਾਉਣ ਲਈ ਉਹਨੂੰ ਗੁਰੂ ਸਾਹਿਬ ਨੇ ਇਹ ਮਤਲਬ ਕਿਤੇ ਇੱਕ ਤਾਂ ਹੀ ਮਨਜ਼ੂਰ ਕੀਤਾ ਉਹਨਾਂ ਬਲਾਂ ਨੂੰ ਚਲੋ ਉਸ ਤੋਂ ਦੀ ਆਸ਼ਤਾ ਜੁੜ ਜਾਂਦੀ ਹੈ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਧਾਰਮਿਕ ਸਥਾਨ ਆ ਜਿਹੜੇ ਕਿ ਬਾਅਦ ਦੇ ਵਿੱਚ ਜਿਵੇਂ ਉੱਥੇ ਗੁਰੂ ਮਹਾਰਾਜ ਦੇ ਸਰੂਪ ਆ ਗਿਆ ਤੇ ਉੱਥੇ ਉਹਨੂੰ ਗੁਰਦੁਆਰੇ ਦਾ ਰੂਪ ਦੇ ਦਿੱਤਾ ਗਿਆ ਇਹਦੀ ਮਿਸਾਲ ਮੈਂ ਦਊਂਗਾ ਸਾਡੇ ਬਰਨਾਲੇ ਦੇ ਵਿੱਚ ਹੀ ਗੁਰਦੁਆਰਾ ਬਾਬਾ ਕਾਲਾ ਮਹਿਰ ਇਹ ਸਾਡੇ ਸੰਧੂਆਂ ਦਾ ਮਡੇਰਾ ਕਾ ਬਹੁਤ ਸਾਰੇ ਜਗ੍ਹਾ ਜਿਹੜੀ ਉੱਥੇ ਜਿਹੜੀ ਸ਼ਰਾਬ ਚੜਦੀ ਹੈ ਜਿੱਥੇ ਕਾਲੇ ਮਾਰ ਦੀ ਜਗਾ ਵੀ ਅਣਮਤ ਹੁੰਦਾ ਕਾਫੀ ਕੁਝ ਹੁੰਦਾਗਾ ਪਰ ਬਰਨਾਲੇ ਦੀ ਜਿਹੜੀ ਸੰਗਤ ਸੀ ਉਹਨੇ ਦੇਖਿਆ ਵੀ ਇਸ ਤਰ੍ਹਾਂ ਦੀ ਜਿਹੜੀ ਅਣਮਤਾਏ ਬੰਦ ਕੀਤੀ ਜਾਵੇ ਉਹਨਾਂ ਨੇ ਸਾਰਾ ਕੁਝ ਬੰਦ ਕਰਕੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਉਹਨੂੰ ਇੱਕ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ ਲੈ ਆਂਦਾ ਸੋ ਇਸ ਤਰ੍ਹਾਂ ਬਹੁਤ ਬਹੁਤ ਸਾਰੇ ਜਿਹੜੇ ਮਤਲਬ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਰੂਪ ਵੀ ਧਾਰੇ ਨੇਗੇ ਹਨ ਤੇ ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਜਿਨ੍ਹਾਂ ਦਾ ਅਜੇ ਤੱਕ ਮਤਲਬ ਉਹ ਗੁਰਮੁਰਜਾਦਾ ਦੇ ਅਨੁਸਾਰ ਨਹੀਂ ਆਉਂਦਾ ਹੁਣ ਗੁਰਦੁਆਰਾ ਹੀ ਦਾ ਸਭ ਤੋਂ ਪਹਿਲਾ ਉਹ ਕਨਸੈਪਟ ਆਉਂਦਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜਿੱਥੇ ਵੀ ਗੁਰਦੁਆਰਾ ਤਾਂ ਉਹ ਨਿਸ਼ਾਨ ਸਾਹਿਬ ਹੋਣਾ ਚਾਹੀਦਾ ਹੁਣ ਤੁਸੀਂ ਦੇਖ ਲਓ ਨਾਨਕ ਸਰ ਗੁਰਦੁਆਰੇ ਕਿੰਨੇ ਨੇ ਉਹਨਾਂ ਦੇ ਨਿਸ਼ਾਨ ਸਾਹਿਬ ਨਹੀਂ ਹੁੰਦਾ ਕਿਤੇ ਵੀ ਉਹਨਾਂ ਦੀਆਂ ਠਾਠਾਂ ਦੇ ਉੱਪਰ ਪਹਿਲਾ ਹੀ ਮਤਲਬ ਜਿਹੜੀ ਸ਼ਰਤਾਂ ਪੂਰੀ ਨਹੀਂ ਕਰਦੇ ਹੈਗੇ ਹਾਲਾਂਕਿ ਉੱਥੇ ਵੀ ਗੁਰੂ ਮਹਾਰਾਜ ਦਾ ਸਰੂਪ ਹੈਗਾ ਹੈਨਾ ਉੱਥੇ ਵੀ ਪ੍ਰਕਾਸ਼ ਨੇ ਵੀ ਉੱਥੇ ਵੀ ਖੰਡ ਪਾਠ ਚੱਲਦੇ ਨੇ ਫਿਰ ਜਿਹੜੀਆਂ ਇਹ ਖੰਡ ਪਾਠ ਦੀਆਂ ਲੜੀਆਂ ਚਲਾਉਣੀਆਂ ਨੇ ਕੋਤਰੀਆਂ ਕਰਨੀਆਂ ਨੇ ਇਹ ਵੀ ਮਰਜ਼ਾਦਾ ਦੇ ਵਿੱਚ ਨਹੀਂ ਹੁੰਦੇ ਰਹਿਤ ਮਰਜ਼ਾਦਾ ਨੂੰ ਦੇਖਦੇ ਆਂ ਤਾਂ ਉਹਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਖੰਡ ਪਾਠ ਆ ਤਾਂ ਉਹਦੇ ਨਾਲ ਹੋਰ ਪਾਠ ਨਹੀਂ ਹੋ ਸਕਦਾ ਕੋਈ ਜਿਹੜਾ ਅਸੀਂ ਜਪਦੀ ਸਾਹਿਬ ਦਾ ਪਾਠ ਰੱਖਦੇ ਆ ਉਹ ਵੀ ਨਹੀਂ ਹੈਗਾ ਵੀ ਕੱਲਾ ਖੰਡ ਪਾਠ ਦਾ ਕੋਈ ਕੋਈ ਖੰਡ ਪਾਠ ਚੱਲੂਗਾ ਤੇ ਗੁਰੂ ਮਹਾਰਾਜ ਦਾ ਮਤਲਬ ਉਹਦੇ ਬਰਾਬਰ ਕੋਈ ਹੋਰ ਪਾਠ ਆ ਜਿਹੜਾ ਉਹ ਨਹੀਂ ਪ੍ਰਕਾਸ਼ ਹੋ ਸਕਦਾ ਹੈਗਾ ਤੇ ਉਹ ਰਹਿਤ ਮਰਜਾ ਦਾ ਤਾਂ ਇਹ ਕਹਿੰਦੀ ਹੈਗੀ ਪਰ ਇੱਥੇ ਹੁਣ ਲੜੀਵਾਰ ਹੁੰਦਾ ਵੀ ਤੁਸੀਂ ਦੇਖੋ 100-100 ਮਤਲਬ ਇਸ ਤਰ੍ਹਾਂ ਲਗਾਤਾਰ ਪਾਠ ਚੱਲ ਰਹੇ ਹੁੰਦੇ ਆ ਤੇ ਉਹ ਪਾਠੀ ਬੈਠੇ ਹੁੰਦੇ ਲੈਣਾ ਦੇ ਵਿੱਚ ਹੈਨਾ ਤੋ ਇਹ ਇਸ ਤਰ੍ਹਾਂ ਦਾ ਵੀ ਹੈਗਾ ਬਹੁਤ ਕੁਝ ਇਸ ਤਰ੍ਹਾਂ ਦਾ ਜਿਹੜਾ ਰਹਿਤ ਮਰਜਾਦਾ ਦੇ ਉਲਟ ਹੋ ਰਿਹਾ ਹੈਗਾ ਹੁਣ ਗੱਲ ਇੱਥੇ ਜੀ ਵੀ ਜੇ ਮਤਲਬ ਇਹ ਜਿਹੜਾ ਹੈਗੇ ਸਥਾਨ ਹੈ ਰਾਜਾ ਸਾਹਿਬ ਦਾ ਇਹ ਇਹਨਾਂ ਸਰੂਪਾਂ ਨੂੰ ਤਲਾਸ਼ਦੇ ਹੋਏ ਇਹ ਚਾਚਾ ਦੇ ਵਿੱਚ ਆ ਗਿਆ ਸੀਗਾ ਹਾਲਾਂਕਿ ਜਿਹੜੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਹੋਣਾ ਉਸ ਦਿਨ ਸਪਸ਼ਟ ਕਰਤਾ ਸੀਗਾ ਵੀ ਸਾਡਾ ਉਸ ਸਰੂਪ ਨੇ ਆਉਣਾ ਜਾਂ ਚੱਕਣ ਦਾ ਜਾਂ ਹੋਰ ਕੋਈ ਇਰਾਦਾ ਨਹੀਂ ਹੈਗਾ ਸੱਟ ਨਹੀਂ ਸਿਰਫ ਉਹ ਜਦੋਂ ਚਾਹਦੇ ਸ਼੍ਰੋਮਣੀ ਕਮੇਟੀ ਜਾ ਕੇ ਦੇਖ ਲੈ ਵੀ ਉਹ ਸਹੀ ਨੇਗੇ ਉਹ ਕਿਹੜੇ ਸਰੂਪਾਂ ਦੇ ਵਿੱਚੋਂ ਐ ਉਹ ਜਿਹੜੇ 328 ਸਰੂਪਾਂ ਉਹਨਾਂ ਦੇ ਵਿੱਚੋਂ ਤਾਂ ਨਹੀਂ ਹੈ ਕੋਈ ਸਰੂਪ ਜਾਂ ਉਹ ਪਹਿਲਾਂ ਦੇ ਆ ਕਿਹੜੀ ਪ੍ਰਿੰਟਿੰਗ ਪ੍ਰੈਸ ਤੋਂ ਛਪੇ ਹੋਇਆ ਇਹ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੈਗੀ ਤੇ ਉਹਨਾਂ ਨੇ ਸਾਰਾ ਕੁਝ ਸਪਸ਼ਟ ਕਰਤਾ ਜੀ ਜੇ ਸ਼੍ਰੋਮਣੀ ਕਮੇਟੀ ਚਾਹੂ ਤਾਂ ਉੱਥੇ ਰਹਿ ਸਕਦੇ ਆ ਸਾਡਾ ਕੋਈ ਮਸਲਾ ਨਹੀਂ ਸੀ ਤਾਂ ਸਿਰਫ ਦੱਸਣਾ ਸੀ ਸੈਟਰ ਨੇ ਤਾਂ ਸੋ ਹੁਣ ਉਸ ਗੱਲ ਨੂੰ ਲੈ ਕੇ ਉਦੋਂ ਗਾਹਾਂ ਗੱਲ ਜਿਹੜੀ ਚੱਲ ਪਈ ਉਹ ਤੇ ਰਾਜਨੀਤੀ ਸ਼ੁਰੂ ਹੋ ਗਈ ਹਾਲਾਂਕਿ ਕੱਲ ਤਾਂ ਸਾਡੇ ਜਥੇਦਾਰ ਨੇ ਕਿਹਾ ਜੀ ਵੀ ਤੇ ਰਾਜਨੀਤੀ ਨਾ ਕਰਿਓ ਪਰ ਸੁਖਵੀਰ ਸਿੰਘ ਬਾਦਲ ਹੁਣਾਂ ਨੇ ਸ਼ੁਰੂ ਕਰਤੀ ਪਹਿਲੀ ਜਾ ਕੇ ਜਦੋਂ ਚਲੇ ਗਏ ਤਾਂ ਸਿਆਸਤਿ ਸ਼ੁਰੂ ਹੋ ਗਈ ਐ ਲਗਾਤਾਰ ਹੁਣ ਉਹ ਮੇਰਾ ਸੁਖੀ ਐ ਉਹਨੂੰ ਵੀ ਅਸਤੀਫੇ ਦੇਤੇ ਉਹ ਆਰਾਗੋ ਕਾਲੀ ਦਲ ਦਾ ਜਿਹੜਾ ਐਮ ਐਲ اے ਸੀਗਾ ਉਹ ਦਰਬਦਲੀ ਕਰਕੇ ਆਮ ਆਦਮੀ ਪਾਰਟੀ ਚਲੇ ਗਿਆ ਉਸੇ ਕੈਬਨਿਟ ਰੈਂਕ ਲਈ ਬੈਠਾ ਸੀਗਾ ਉਹਦੇ ਤੇ ਤਾਂ ਉਹਦੇ ਤੇ ਵੀ ਮਤਲਬ ਕਾਲਾ ਪਰਾਇਤ ਵਰਜਾ ਦੀ ਕਰਦੇ ਆ ਉਹਦੇ ਤੇ ਕਾਨੂੰਨ ਵੀ ਨਹੀਂ ਲਾਗੂ ਕੀਤਾ ਗਿਆ ਸੀ ਦਲ ਬਦਲੀਆ ਉਹ ਵੀ ਤਾਂ ਵਿਧਾਇਕ ਵਿਧਾਇਕ ਮਤਲਬ ਜਿਹੜਾ ਉਹਦਾ ਉਹ ਖਤਮ ਹੋ ਸਕਦਾ ਸੀ ਜਦੋਂ ਦਲ ਬਦਲੀ ਕਰ ਲਈ ਸੀ ਪਰ ਹਾਂ ਪਰ ਹੁਣ ਉਹਦੋਂ ਗਾਹਾਂ ਚੱਲਦੀ ਜਲਦੀ ਗੱਲ ਮਤਲਬ ਇਤੋਂ ਤੱਕ ਆ ਗਈ ਕਿ ਇਸ ਮਾਮਲੇ ਨੂੰ ਉਠਾਉਣ ਵਾਲਾ ਬਲਦੇਵ ਸਿੰਘ ਬਡਾਲਾ ਜਿਹੜਾ ਉਹ ਪੁਰਾਣੀ ਵੀਡੀਓ 2017 ਦੀ ਕੱਢ ਕੇ ਵਾਇਰਲ ਕੀਤੀ ਗਈ ਵੀ ਇਹ ਵੀ ਉੱਥੇ ਪ੍ਰੇਟਨ ਕਰਦਾ ਰਿਹਾਗਾ ਹੂੰ ਉਹ ਮੈਂ ਵੀ ਬਹਿਰਾਨ ਹੋਇਆ ਜਦੋਂ ਦੇਖੀ ਮੈਂ ਵਾਕਈ ਵੀ ਇਹ ਬਡਾਲਾ ਸਾਹਿਬ ਜੀ ਉੱਥੇ ਜਾਣਦੇ ਰਹੇ ਆ ਤੇ ਫਿਰ ਇਹਨਾਂ ਨੂੰ ਕਿਹੜਾ ਪਤਾ ਨਹੀਂ ਸੀਗਾ ਪਰ ਉਹ ਜਦੋਂ ਵੀਡੀਓ ਨੂੰ ਸੁਣਿਆ ਹਾਂ ਜਦੋਂ ਪੂਰੀ ਵੀਡੀਓ ਨੂੰ ਸੁਣਦੇ ਆ ਤਾਂ ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਬਲਦੇਵ ਸਿੰਘ ਬੰਡਾਲਾ ਉਹਨਾਂ ਦਾ ਪਹਿਲਾ ਤੇ ਆਖਰੀ ਦਵਾਨ ਆ ਉਸ ਜਗ੍ਹਾ ਦੇ ਉੱਪਰ ਹੂੰ ਪਹਿਲਾ ਇਹ ਹੁੰਦਾ ਵੀ ਚਲੋ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿਤੇ ਵੀ ਉੱਥੇ ਕੀ ਹੈ ਉੱਥੇ ਕਿਸੇ ਨੂੰ ਧਾਰਮਿਕ ਜਿਹੜਾ ਦਵਾਨ ਉਹਦੇ ਤੌਰ ਤੇ ਉਹਨਾਂ ਨੂੰ ਬੁਲਾ ਲਿਆ ਗਿਆ ਹੋਣਾ ਪਰ ਉਹਨਾਂ ਨੇ ਜਿਹੜਾ ਕੁਝ ਉੱਥੇ ਦੇਖਿਆ ਅਣਮਤ ਹੁੰਦਾ ਉਹਨਾਂ ਨੇ ਉਸ ਉਹਨਾਂ ਦੀ ਸਟੇਜ ਦੇ ਉੱਪਰ ਹੀ ਬੋਲਿਆ ਹੋਇਆ ਉਹ ਬੜੀ ਕਮਾਲ ਦੀ ਗੱਲ ਹੈ ਵੀ ਉਹਨਾਂ ਦੀ ਸਟੇਜ ਦੇ ਉੱਪਰ ਕਿਸੇ ਦੀ ਸਟੇਜ ਦੇ ਉੱਪਰ ਜਾ ਕੇ ਉਹਨਾਂ ਦਾ ਹੀ ਮਤਲਬ ਵਿਰੋਧ ਬੋਲਣਾ ਉਹਨਾਂ ਦੇ ਇਹ ਬੜੀ ਜ਼ਰੂਰਤ ਵਾਲੀ ਗੱਲ ਆ ਹਰੇਕ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ ਹੈਗਾ ਪਰ ਬੜਾਲਾ ਸਾਹਿਬ ਨੇ ਬੜੀ ਜ਼ੋਰਤ ਦੇ ਨਾਲ ਉੱਥੇ ਕਿਹਾ ਹਾਂਜੀ ਕੀ ਕਹਿਣਾ ਚਾਹੁੰਦੇ ਸੀ ਜੀ ਮੈਂ ਹੀ ਕਹਿ ਰਹੀ ਸੀ ਕਿ ਅਸੀਂ ਪਿਛਲੇ 2 ਦਿਨ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਕੀਤੀ ਸੀ ਕਿ ਜੋ ਸੁਖਬੀਰ ਬਾਦਲ ਹੁਰੀ ਨੇ ਉਹਨਾਂ ਦੇ ਵੱਲੋਂ ਹੀ ਆਪ ਧਾਰਮਿਕ ਮੁੱਦੇ ਤੇ ਪੰਥਕ ਮੁੱਦੇ ਤੇ ਸਿਆਸਤ ਸ਼ੁਰੂ ਕਰ ਦਿੱਤੀ ਗਈ ਕਿ ਅਸੀਂ ਉਦੋਂ ਵੀ ਕਿਹਾ ਸੀ ਕਿ ਅਕਾਲ ਤਖਤ ਸਾਬ ਦੇ ਹੁਕਮ ਤੋਂ ਮੁਨਕਰ ਹੋਏ ਨੇ ਸੁਖਬੀਰ ਬਾਦਲ ਤਾਂ ਹੁਣ ਜਿਸ ਤਰੀਕੇ ਦੇ ਨਾਲ ਵਡਾਲਾ ਹੋਰਾ ਦੇ ਵਿਰੋਧ ਤੋਂ ਬਾਅਦ ਇਹ ਰਿਪਲਾਈ ਆਉਂਦਾ ਕਿਉਂਕਿ ਜਦੋਂ ਵਿਰੋਧ ਕੀਤਾ ਵਡਾਲਾ ਸਾਹਿਬ ਹੋਰਾ ਨੇ ਤਾਂ ਸੁਖਬੀਰ ਬਾਦਲ ਹੋਰਾ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਵੀਡੀਓ ਪਾਈ ਜਾਂਦੀ ਹੈ ਜਦੋਂ ਤੁਸੀਂ ਗੱਲ ਕਰਦਾ ਪੂਰਾ ਟਰੋਲ ਕੀਤਾ ਜਾਂਦਾ ਪੂਰਾ ਪੂਰਾ ਟਰੋਲ ਕੀਤਾ ਜਾ ਰਿਹਾ ਜੀ ਮੈਨੂੰ ਆਈਟੀ ਬੈਂਕ ਵੱਲੋਂ ਪੂਰੀ ਉਹ ਕਮਾਈ ਗਈ ਵੀਡੀਓ ਹਨਾ ਸ਼ਾਇਦ ਮੈਨੂੰ ਲੱਗਦਾ ਉਹਨਾਂ ਨੇ ਵੀ ਸੁਣੀ ਨਹੀਂ ਹੋਣੀ ਜੇ ਸੁਣ ਲੈਂਦੇ ਨਹੀਂ ਸੀ ਪਾਉਂਦੇ ਉਹ ਜੇ ਉਹਨਾਂ ਨੇ ਪੂਰੀ ਸੁਣੀ ਨਹੀਂ ਹੈਗੀ ਸਿਰਫ ਇਹੀ ਆ ਗਿਆ ਵੀ ਬਡਾਲਾ ਸਾਹਿਬ ਨੇ ਉੱਥੇ ਦਵਾਨ ਲਾਇਆ ਇੰਨੀ ਗੱਲ ਕਰਕੇ ਹੀ ਮਤਲਬ ਚੱਕਤੀ ਉਹਨਾਂ ਨੇ ਸਾਰੇ ਸਾਈਟਾਂ ਸੁੱਟਾਂ ਦੇ ਚੜਾਤੀ ਆਪਦੇ ਜਿੰਨੇ ਪੇਜ ਪੂਜਨੇਗੇ ਤੋਂ ਉਹ ਪਰ ਹੁਣ ਜਦੋਂ ਸੁਣ ਕੇ ਪਤਾ ਲੱਗਦਾ ਜਦੋਂ ਉਹ ਅਖ਼ਬਾਰਾਂ ਦੇ ਵਿੱਚ ਸੁਣਦੇ ਆ ਤਾਂ ਉਹਨਾਂ ਨੇ ਉੱਥੇ ਕਿਹਾ ਵੀ ਭਾਈ ਤੁਸੀਂ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆਗਾ ਮੇਰੇ ਦਿਵਾਨ ਲਾਏ ਆ ਤੁਸੀਂ ਉਹਨੇ ਬੰਦੇ ਵੀਰੇ ਦਿਵਾਨ ਚ ਨਹੀਂ ਸੁਣਦੇ ਗਰਵਾਣੀ ਤਾਂ ਉਹਨੇ ਸੁਣ ਨਹੀਂ ਲਿਆ ਜਿਹਨੇ ਦੀਵੇ ਲਾ ਰਹੇ ਹੋ ਬਾਹਰ ਇਹ ਇਹ ਕਿਹੜੀ ਗੁਰਮੱਤਾਂ ਛੁੱਟੀ ਹਨਾ ਜੀ ਉਹਨਾਂ ਨੂੰ ਉਹਨਾਂ ਦੀ ਸਟੇਜ ਤੋਂ ਕਹਿ ਰਹੇ ਆ ਫਿਰ ਉਹਨਾਂ ਨੂੰ ਇਹ ਗੱਲ ਵੀ ਕਹਿ ਰਹੇ ਆ ਵੀ ਤੁਹਾਡੇ ਦਾੜੀ ਮੁੰਨੇ ਵਾਲੇ ਬੰਦੇ ਆ ਜਿਹੜੇ ਉਹ ਸਟੇਜ ਤੇ ਰਹਿਤਮਰ ਜਲਦ ਦੇ ਅਨੁਸਾਰ ਬੋਲ ਨਹੀਂ ਸਕਦੇ ਜੇ ਤੁਸੀਂ ਕਹਿੰਦੇ ਹੋ ਵੀ ਇੱਥੇ ਕੈਪਰੀ ਪਾ ਕੇ ਆਉਣਾ ਮਾੜਾ ਤਾਂ ਇੱਥੇ ਮਤਲਬ ਜੇ ਤੁਸੀਂ ਚੋਰ ਕਰਨੀ ਹੈ ਜਾਂ ਉੱਥੋਂ ਦੇ ਜਿਹੜੇ ਸੇਵਾਦਾਰ ਜਿਸ ਤਰ੍ਹਾਂ ਦਾ ਉਹਨਾਂ ਨੂੰ ਵਿਸਾ ਉਹਨਾਂ ਨੇ ਉਹ ਸਾਰਿਆਂ ਬਾਰੇ ਉਹਨਾਂ ਦੇ ਮੂੰਹ ਤੇ ਕਿਹਾ ਵੀ ਭਾਈ ਜੇ ਗੁਰੂ ਮਹਾਰਾਜ ਦੇ ਚੌਰ ਕਰਨੀਆਂ ਤਾਬਿਆ ਬੈਠਣਾਗਾ ਜਾਂ ਤੁਸੀਂ ਮਤਲਬ ਸਟੇਜ ਦੇ ਉੱਪਰ ਬੋਲਣਾ ਇੱਥੇ ਮਾਈਕ ਦੇ ਉੱਪਰ ਜਿਹੜੀ ਧਾਰਮਿਕ ਦੀਵਾਨ ਲੱਗੇ ਹੋਇਆ ਜਿੱਥੇ ਉਹ ਉੱਥੇ ਸਾਫ ਸੁਸੁਰਤ ਹੋ ਗਿਆ ਉਹ ਦਾੜੀ ਕੱਟੀ ਵਾਲਾ ਬੰਦਾ ਇੱਥੇ ਮਤਲਬ ਰਹਿਤ ਮੁਰਜਾਦਾ ਦੇ ਮੁਤਾਬਕ ਨਹੀਂ ਹੈ ਫਿਰ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਜਿਹੜਾ ਤੁਹਾਡਾ ਮਾਈਕ ਲੱਗਿਆ ਹੋਇਆ ਇਹ ਵੀ ਗਲਤ ਹੈ ਵੀ ਤੁਸੀਂ ਗੁਰੂ ਮਹਾਰਾਜ ਕਣੀ ਪਿੱਠ ਨੂੰ ਵੀ ਜਿੱਥੇ ਬੰਦਾ ਮਾਈਕ ਤੇ ਬੋਲਦਾ ਹੈ ਵੀ ਤੁਸੀਂ ਗਲਤ ਜਗ੍ਹਾ ਤੇ ਲਾਈ ਬੈਠੇ ਹੋ ਮੇਰੇ ਕਹਿਣ ਦੇ باوجود ਨਹੀਂ ਹਟਾ ਰਹੇ ਸੋ ਉੱਥੇ ਜਿਹੜੀਆਂ ਗੱਲਾਂ ਉਹ ਉਸ ਉਸ ਵੀਡੀਓ ਦੇ ਵਿੱਚ ਲੱਗੀਆਂ ਬੜੀਆਂ ਕਮਾਲ ਦੀਆਂ ਕਿ ਬੰਦਾਲਾ ਸਾਹਿਬ ਨੇ ਉਸ ਸਮੇਂ ਵੀ ਉਹਨਾਂ ਨੂੰ ਟੋਕਿਆ ਹੋਇਆਗਾ ਬਾਰ-ਬਾਰ ਟੋਕ ਰਹੇ ਆ ਉਹ ਸੋ ਇਧਰੋਂ ਹੁਣ ਇਹ ਟ੍ਰੋਲ ਕੀਤਾ ਜਾ ਰਿਹਾਗਾ ਪਰ ਹੁਣ ਸਮਝ ਨਹੀਂ ਆ ਰਹੀ ਹੈਗੀ ਵੀ ਇਹਨੂੰ ਅਕਾਲੀ ਦਲ ਹੀ ਇਸ ਇੱਕ ਮੁੱਦੇ ਨੂੰ ਇਸ ਤਰ੍ਹਾਂ ਕਮਾ ਰਿਹਾ ਹੈ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲੋਂ ਵੀ ਜਿਹੜੇ ਰਾਜਾ ਸਾਹਿਬ ਦਾ ਸਥਾਨ ਵੱਡਾ ਹੋਵੇ ਮਤਲਬ ਇੱਕ ਹੈਨਾ ਜੀ ਉਹ ਉੱਥੋਂ ਵੀ ਵੱਡਾ ਉੱਥੇ ਹੁਣ ਉਹਨੂੰ ਮਤਲਬ ਉਤਰ ਲੋਕੀ ਦਾ ਮਾਲਕ ਕਹਿ ਰਹੇ ਆ ਕਿਤੇ ਮਤਲਬ ਉਸ ਤਰ੍ਹਾਂ ਜਿਹੜੀਆਂ ਉਸ ਪੰਗਤਿਆਂ ਲਿਖੀਆਂ ਤੁਸੀਂ ਦੇਖ ਲਓ ਹਨ ਉਹਨਾਂ ਦੇ ਨਾਰੇ ਦੇਖ ਲਓ ਜਿਸ ਤਰ੍ਹਾਂ ਦਾ ਵੀ ਹੈ ਹਨ ਤੇ ਉਹ ਉਹ ਸਾਰਾ ਕੁਝ ਮਤਲਬ ਕਿੱਥੇ ਹੁਣ ਇੱਥੇ ਕਾਂਤਾਲ ਸਾਹਿਬ ਦੇ ਜਥੇਦਾਰ ਨੂੰ ਇਹਦੇ ਬਾਰੇ ਸਪਸ਼ਟ ਕਰਨਾ ਚਾਹੀਦਾ ਕਿ ਕੀ ਉਹ ਉੱਥੋਂ ਦੀ ਜਿਹੜੀ ਰਹਿਤ ਪਰਜਾਦਾ ਜੋ ਕੁਝ ਉੱਤੇ ਚੱਲ ਰਿਹਾ ਹੈ ਉਹਨੂੰ ਬੜਗੱਜਾ ਸਾਹਿਬ ਸਹੀ ਮੰਨਦੇ ਆ ਜਾਂ ਨਹੀਂ ਮੰਨਦੇ ਆ ਇਹ ਜਿਹੜਾ ਹੁਣ ਇਸ ਵੇਲੇ ਇੱਕ ਸਿਆਸੀ ਰੌਲਾ ਪੈ ਗਿਆ ਜਾਂ ਮੀਡੀਆ ਟ੍ਰਾਇਲ ਇੱਕ ਤਰ੍ਹਾਂ ਹੋਣ ਲੱਗੀ ਆ ਉਹਦੇ ਤੇ ਕਿਉਂਕਿ মিডিਆ ਟ੍ਰਾਇਲ ਹੀ ਆ ਜਦੋਂ ਕਾਲਾ ਸਾਹਿਬ ਦੀਆਂ ਉਧਰੋਂ ਉਹ ਆਈਟੀ ਬੰਗ ਪਾਈ ਜਾਂਦਾ ਉਧਰੋਂ ਮਤਲਬ ਤੁਸੀਂ ਦੇਖ ਲਓ ਪੀਟੀਸੀ ਉਹ ਉਹ ਆਪਦਾ ਵਕਤ ਚਲਾਈ ਤੁਰਿਆ ਜਾ ਰਿਹਾ ਹੈਗਾ ਤੇ ਜਿਹੜਾ মিডিਆ ਟ੍ਰਾਇਲ ਹੋ ਜਾਂਦਾ ਇਹਨੂੰ ਰੋਕਣਾ ਚਾਹੀਦਾ ਹੈਗਾ ਕਾਲਾ ਸਿੰਘ ਸਾਹਿਬ ਦੇ ਜਥੇਦਾਰ ਨੂੰ ਸਾਹਮਣੇ ਹੋਣਾ ਚਾਹੀਦਾ ਵੀ ਪਾਈਏ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਇਹ ਰਾਜਨੀਤੀ ਨਾ ਕਰੋ ਨਾ ਤੁਸੀਂ মিডিਆ ਟ੍ਰਾਇਲ ਕਰੋ ਇਹਦੇ ਤੇ ਇਹ ਮਸਲਾ ਜਿਹੜਾ ਹੈਗਾ ਰਹਿਤ ਮਰਜ਼ਾਦਾ ਤੇ ਰਹਿਤ ਮਰਜ਼ਾਦਾ ਉੱਤੇ ਕਿੰਨੀ ਹੈ ਇਹ ਜਾ ਕੇ ਖੁਦ ਕਾਲਾ ਸਾਹਿਬ ਦੇ ਜਥੇਦਾਰ ਨੂੰ ਇਹਦੇ ਬਾਰੇ ਸਪਸ਼ਟ ਕਰ ਦੇਣਾ ਚਾਹੀਦਾ ਹੈਗਾ ਤਾਂ ਕਿ ਗੱਲ ਇੱਥੇ ਰੋਕੀ ਜਾ ਸਕੇ ਜੀ ਜੀ ਅ ਜਗਸੀਰ ਜੀ ਤੁਸੀਂ ਸੁਣਿਆ ਹੋਣਾ ਉਹ ਲਾਈਵ ਜਦੋਂ ਸੁਖਬੀਰ ਬਾਦਲ ਹੁਰਾ ਦਾ ਵਿਰੋਧ ਕੀਤਾ ਅ ਵਡਾਲਾ ਹੁਰਾ ਦੇ ਵੱਲੋਂ ਕਿ ਉਹਨਾਂ ਨੇ ਉਹ ਤਸਵੀਰਾਂ ਦਿਖਾਈਆਂ ਨੇ ਰਾਜਾ ਸਾਹਿਬ ਦੇ ਸਥਾਨ ਦੀਆਂ ਤੇ ਇਹ ਵੀ ਦੱਸਿਆ ਕਿ ਉੱਪਰ ਹੈਦਰੀ ਲਿਖਿਆ ਹੈਦਰੀਆਂ ਕਾਦਰੀਏ ਸ਼ਬਦ ਉਹਨਾਂ ਨੇ ਬੋਲਿਆ ਕਿ ਇਹ ਤਾਂ ਮੁਸਲਮ ਮਜ਼ਾਰਾਂ ਦੇ ਉੱਤੇ ਲਿਖਿਆ ਹੁੰਦਾ ਹੈ ਹੈਦਰੀਆ ਕਾਦਰੀ ਸ਼ਬਦ ਦੂਸਰਾ ਕਿਸੇ ਵੀ ਗੁਰੂ ਘਰ ਦੇ ਉੱਤੇ ਹਰੇ ਉਸ ਡਿਜ਼ਾਈਨ ਦੇ ਉਸ ਸ਼ੇਪ ਦੇ ਗੁੰਬਦ ਨਹੀਂ ਹੁੰਦੇ ਜਿਹੜੇ ਰਾਜਾ ਸਾਹਿਬ ਦੇ ਸਥਾਨ ਤੇ ਗੁੰਬਦ ਬਣੇ ਹੋਏ ਨੇ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ ਤਾਂ ਜੇਕਰ ਦੇਖਿਆ ਜਾਏ ਤਾਂ ਇਸ ਚੀਜ਼ ਨੂੰ ਲੈ ਕੇ ਵਿਵਾਦ ਅਕਸਰ ਹੀ ਚੱਲਦਾ ਆ ਰਿਹਾ ਲੰਬੇ ਸਮੇਂ ਤੋਂ ਕਿ ਰਾਜਾ ਸਾਹਿਬ ਦਾ ਸਥਾਨ ਗੁਰੂ ਘਰ ਹੈ ਜਾਂ ਮਜ਼ਾਰ ਹੈ ਸੋ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਤੁਸੀਂ ਸ਼ੋਅ ਨੂੰ ਤੁਸੀਂ ਜੀ ਲੈ ਜੀ ਗੁੰਮਦਾਂ ਦੀ ਗੱਲ ਕੀਤੀ ਹੈ ਨਾ ਕਿ ਖਸਬੂ ਇਹ ਇਹ ਸਾਰੇ ਜਗ੍ਹਾ ਤੇ ਇਸ ਤਰ੍ਹਾਂ ਦਾ ਹੈਗਾ ਕਿ ਜਿਹੜੇ ਗੁੰਮਦ ਹੁਣ ਮੰਦਿਰ ਦੇ ਉੱਪਰ ਵੀ ਹੈ ਗੁੰਮਦ ਮਾਸਜਿਦ ਦੇ ਉੱਪਰ ਵੀ ਹੈ ਗੁੰਮਦ ਜਿਹੜੇ ਹੈਗੇ ਗੁਰਦੁਆਰਾ ਸਾਹਿਬ ਦੇ ਉੱਪਰ ਵੀ ਹੈ ਪਰ ਤਿੰਨਾਂ ਦੀ ਸ਼ੇਪ ਪੱਖੋਂ ਵੱਖਰੀ ਹੈ ਜੀ ਕੀ ਕਹਦੇ ਦੇਖੋ ਜਿਹੜੇ ਗੁਰਦੁਆਰਾ ਸਾਹਿਬ ਦੇ ਹਾਂ ਕਲਰ ਦਾ ਨਹੀਂ ਉਹਦੀ ਬਣਤਰ ਦਾ ਵੀ ਫਰਕ ਹੈ ਜਿਹੜੇ ਮਤਲਬ ਗੁਰਦੁਆਰਾ ਸਾਹਿਬ ਦੇ ਉੱਪਰ ਉਹ ਮਤਲਬ ਬੈਠਵੇਂ ਹੁੰਦੇ ਹੈ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦੇ ਉੱਪਰ ਉਹ ਬੈਠਵੇਂ ਹੁੰਦੇ ਆ ਗੁੰਮਗਾ ਜਿਹੜੇ ਮਸਜਿਦ ਦੇ ਆ ਉਹ ਹੋਰ ਤਰ੍ਹਾਂ ਦੇ ਗੁੰਮਗਾ ਹੁੰਦੇ ਆ ਤੇ ਜਿਹੜੇ ਮੰਦਿਰ ਦੇ ਹਾਂ ਮੰਦਿਰ ਦੇ ਉੱਪਰ ਆ ਉਹ ਖੜਵੇਂ ਹੁੰਦੇ ਨੇ ਬਣਤਰ ਦੇ ਵਿੱਚ ਵੀ ਅੰਤਰ ਹੈਗਾ ਉਹ ਦੇਖਣ ਤੋਂ ਪਤਾ ਲੱਗ ਜਾਂਦਾ ਵੀ ਇਹ ਗੁਰਦੁਆਰਾ ਹੈ ਮਸਜਿਦ ਹੈ ਜਾਂ ਇਹ ਮੰਦਿਰ ਹੈ ਜੀ ਬਿਲਕੁਲ ਤੇ ਮੈਂ ਉਹੀ ਕਹਿ ਰਹੀ ਸੀ ਜਿਹੜੇ ਸਾਡੇ ਵਿਅਰਜ਼ ਇਸ ਸ਼ੋਅ ਨੂੰ ਦੇਖ ਰਹੇ ਨੇ ਤੁਸੀਂ ਵੀ ਇਸ ਤੇ ਆਪਣੀ ਰਾਏ ਦੇ ਸਕਦੇ ਹੋ ਕਿ ਰਾਜਾ ਸਾਹਿਬ ਦਾ ਜੋ ਸਥਾਨ ਹੈ ਜਿਸ ਨੂੰ ਲੈ ਕੇ ਇਹਨਾਂ ਵਿਵਾਦ ਚੱਲਦਾ ਆ ਰਿਹਾ ਲੰਮੇ ਸਮੇਂ ਤੋਂ ਕਿਉਂ ਮਜ਼ਾਰ ਹੈ ਜਾਂ ਗੁਰੂ ਘਰ ਤੁਸੀਂ ਵੀ ਇਸ ਤੇ ਆਪਣੀ ਰਾਏ ਦੇ ਸਕਦੇ ਹੋ ਤਾਂ ਬਾਕੀ ਜੇਕਰ ਆਪਾਂ ਅੱਗੇ ਚੱਲਦੇ ਆਂ ਅੱਜਕੱਲ ਇਹਨਾਂ ਜਕਸੀਰ ਜੀ ਬਹੁਤ ਸਾਰੇ ਮੁੱਦੇ ਬਾਦਲਾਂ ਦੇ ਆਲੇ-ਦੁਆਲੇ ਘੇਰੇ ਹੋਏ ਨੇ ਤਾਂ ਇੱਕ ਮੁੱਦਾ ਹੋਰ ਹੈ ਮਨਪ੍ਰੀਤ ਬਾਦਲ ਹੋਰਾ ਦਾ ਕਿ ਆ ਇੱਕ ਕਾਂਗਰਸ ਦੇ ਵੱਲੋਂ ਵੀਡੀਓ ਪਾਈ ਜਾਂਦੀ ਹੈ ਉਸ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਮੰਤਰੀ ਹੁੰਦਾ ਸੀਗਾ ਪਹਿਲਾ ਜੋ ਕੁਰਸੀਆਂ ਟੇਬਲ ਚੋਰੀ ਕਰਦਾ ਹੁੰਦਾ ਸੀਗਾ ਉਸ ਤੇ ਪਲਟਵਾਰ ਹੁਣ ਮਨਪ੍ਰੀਤ ਬਾਦਲ ਹੋਰਾ ਦੇ ਵੱਲੋਂ ਦਿੱਤਾ ਕਿ ਵੜਿੰਗ ਨੂੰ ਕੁੱਟ ਤੋਂ ਬਚਾਇਆ ਗਿਆ ਸੀ ਉਸ ਵੇਲੇ ਤਾਂ ਕੀ ਕਹਿਣਾ ਚਾਹੋਗੇ ਤੁਸੀਂ ਕਿ ਰੋਜ਼ ਇਹੋ ਜਿਹੀ ਬਿਆਨ ਇੱਕ ਦੂਜੇ ਨੂੰ ਦਿੰਦੇ ਨੇ ਇਹ ਸਿਆਸਤ ਜੋ ਪੰਜਾਬ ਦੀ ਹੈ ਇਹ ਇਹੋ ਜਿਹੀ ਤਸਵੀਰ ਰੋਜ਼ ਦਿਖਾਉਂਦੀ ਹੈ ਜਿਸ ਨੂੰ ਸੋਚ ਕੇ ਲੱਗਦਾ ਕਿ ਸਾਡੇ ਕੁਝ ਚੈਰੀ ਇਹੋ ਜੈ ਨਹੀਂ ਜਿਨ੍ਹਾਂ ਨੂੰ ਲੋਕ ਪਸੰਦ ਕਰ ਰਹੇ ਨੇ ਕਿੰਨੀ ਇਮੈਚੁਰ ਸੋਚ ਹੈ ਹਲੇ ਵੀ ਉਹਨਾਂ ਦੀ ਦੇਖੋ ਜੀ ਗੱਲ ਇਹ ਹੈ ਵੀ ਜਿਹੜੇ ਮਨਪ੍ਰੀਤ ਸਿੰਘ ਬਾਦਲ ਨੇਗੇ ਉਹਨਾਂ ਨੂੰ ਜਦੋਂ ਤੋਂ ਉਹ ਰਾਜਨੀਤੀ ਦੇ ਆਏ ਵਿੱਚ ਉਹਨਾਂ ਨੂੰ ਬੜਾ ਨਾਪ ਤੋਲ ਕੇ ਗੱਲ ਕਰਨਦੇ ਹੋ ਮਤਲਬ ਟੂ ਦੀ ਪੁਆਇੰਟ ਬੜਾ ਇੱਕ ਵਿਦਵਾਨ ਟਾਈਪ ਹੁੰਦਾ ਉਹਨਾਂ ਦਾ ਜੇ ਤੁਸੀਂ ਭਾਸ਼ਣ ਵੀ ਕਿਤੇ ਸੁਣੋਗੇ ਤਾਂ ਉਹਦੇ ਵਿੱਚ ਹਾਲਾਂਕਿ ਸਾਡੇ ਸੀਐਮ ਮਾਨ ਸਾਹਿਬ ਉਹਨਾਂ ਨੂੰ ਮਾਹੌਲ ਵੀ ਕਰਦੇ ਰਹਿੰਦੇ ਆ ਵੀ ਉਹ ਉਰਦੂ ਬਹੁਤ ਜ਼ਿਆਦਾ ਬੋਲਦੇ ਨੇਗੇ ਪਰ ਉਹ ਉਰਦੂ ਦੀ ਸਹਿਰੋ ਸਹਿਰੀ ਕਰਦੇ ਨੇਗੇ ਉਹਨਾਂ ਦੀ ਜਿਹੜੀ ਗੱਲ ਹੁੰਦੀ ਆ ਬੜੀ ਨਾਪੀ ਤੁਪਲੀ ਹੁੰਦੀ ਆ ਔਰ ਉਹ ਕਿਸੇ ਦੇ ਪ੍ਰਤੀ ਕੋਈ ਮਾੜਾ ਸ਼ਬਦ ਵੀ ਨਹੀਂ ਬੋਲਦੇ ਹੈ ਮੈਂ ਨਹੀਂ ਸੁਣਿਆ ਉਹਨਾਂ ਨੇ ਕਦੇ ਵੀ ਕਿਸੇ ਵਿਰੋਧੀ ਪ੍ਰਤੀ ਮਤਲਬ ਕੋਈ ਇਸ ਤਰ੍ਹਾਂ ਦਾ ਅਪਮਾਨਜਨਕ ਸ਼ਬਦ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦੋਸ਼ ਲਾਉਣ ਵਾਲੀ ਗੱਲ ਉਹਨਾਂ ਨੇ ਕਿਸੇ ਦੀ ਆਲੋਚਨਾ ਵੀ ਕੀਤੀ ਤਾਂ ਬੜੇ ਸੋਹਣੇ ਢੰਗ ਨਾਲ ਕਰਦੇ ਆ ਉਹ ਮਤਲਬ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਉਹਨਾਂ ਦੀ ਆਲੋਚਨਾ ਹੁੰਦੀ ਆ ਜੇ ਕਿਸੇ ਦੇ ਉਹਨਾਂ ਨੇ ਵਿਰੋਧ ਤੇ ਪਰ ਪਤਾ ਨਹੀਂ ਕਿੱਥੋਂ ਆਇਆ ਵੀ ਉਹਨਾਂ ਨੂੰ ਉਹ ਜਿਹੜਾ ਉਹ ਕੁਰਸੀਆਂ ਮੇਜ਼ ਵਾਲਾ ਹੁਣ ਇਹ ਆਈ ਨਾ ਬਣਿਆ ਹੋਇਆ ਉਹ ਇੰਨਾ ਤਾਂ ਨਹੀਂ ਹੈ ਵੀ ਉਹ ਕੋਲੇ ਖੜ ਕੇ ਜੇ ਕੋਈ ਲੈ ਕੇ ਵੀ ਗਿਆ ਉਹ ਤਾਂ ਕੋਲੇ ਖੜ ਕੇ ਉਹ ਕਿਸੇ ਪੈਕਅਪ ਦੇ ਵਿੱਚ ਮੇਜ਼ ਕੁਰਸੀਆਂ ਧਰਾ ਰਹੇ ਹੋਣਗੇ ਉਹ ਕੋਲੇ ਉਹਨਾਂ ਦੀ ਤਸਵੀਰਾਂ ਕੋਲੇ ਇੱਕ ਗੱਡੀ ਭਰੀ ਖੜੀ ਹੈਗੀ ਤੇ ਉੱਥੇ ਲਿਖਿਆ ਬਬਜੀ ਇਹ ਵਿਧਾਨ ਸਭਾ ਦੀਆਂ ਕੁਰਸੀਆਂ ਮੇਜ਼ ਲੈ ਕੇ ਚੱਕੇ ਤੇ ਉਸ ਗੱਲ ਤੋਂ ਬਾਅਦ ਉਹਨਾਂ ਨੇ ਫਿਰ ਹੁਣ ਪਲਟਬਾਰ ਕੀਤਾ ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਬਹੁਤਾ ਨਾ ਸੋਸ਼ਲ ਵੀਡੀਆ ਤੇ ਹੁਣਾ ਨਾ ਮੈਂ ਕਿਸੇ ਦਾ ਇਸ ਤਰ੍ਹਾਂ ਜਵਾਬ ਦਿੰਨਾ ਪਰ ਉਹਨਾਂ ਨੇ ਰਾਜਾ ਬਰਿੰਗ ਦੀਆਂ ਕਈ ਗੱਲਾਂ ਬਾਹਰ ਲਿਆਉਂਦੀਆਂ ਵੀ ਕਦੋਂ ਕਿਵੇਂ ਨੂੰ ਉਸਨੇ ਡਰ ਰਿਹਾ ਸੀਗਾ ਵੀ ਮੈਨੂੰ ਅਕਾਲੀ ਕੁੱਟਣਗੇ ਤੇ ਮੇਰੀ ਗੱਡੀ 'ਚ ਰਿਹਾ ਤੇ ਜਿੰਨਾ ਚਿਰ ਮੈਂ ਗੱਡੀ 'ਚ ਰਿਹਾ ਉਹਨਾਂ ਦਾ ਸੇਫ ਰਿਹਾ ਪਰ ਜਦੋਂ ਮੈਂ ਗੱਡੀ ਤੋਂ ਉੱਤਰ ਗਿਆ ਤੇ ਉੱਥੋਂ ਫਿਰ ਇਹਨੂੰ ਖੜਨਾ ਮੁਸ਼ਕਲ ਹੋ ਗਿਆ ਵੀ ਉਹਦੀ ਇਹ ਉੱਥੋਂ ਗਾਇਬ ਹੋ ਗਿਆ। ਤੋਂ ਬਹੁਤ ਸਾਰੀਆਂ ਗੱਲਾਂ ਹੋਰ ਵੀ ਉਹਨਾਂ ਨੇ ਮਤਲਬ ਕਿਹਾ ਵੀ ਕਿੰਨੇ ਮਾਮਲੇ ਆ ਜਿਨ੍ਹਾਂ ਦੇ ਵਿੱਚ ਉਹਨੇ ਦੱਸਿਆ ਵੀ ਫਲਾਨੀ ਜਗ੍ਹਾ ਫਿਰ ਫਲਾਣੇ ਤੋਂ ਮੋਖੜਾ ਖੜਾ ਉਹਨਾਂ ਨੇ ਕਿਵੇਂ ਛੜਾਇਆ। ਐਸ ਮਾਮਲੇ 'ਚ ਫਸ ਗਿਆ ਸੀ ਤਾਂ ਕਿਵੇਂ ਛੜਾਇਆ। ਮੈਨੂੰ ਮਤਲਬ ਕਿਵੇਂ ਕਿਤੇ ਕਿਸੇ ਦਾ ਨੌ ਆ ਗਿਆ ਤੇ ਅਸੀਂ ਤਾਂ ਹੁਣ ਘਾਣ ਲੱਗੇ ਹੋਏ ਆ ਸਾਨੂੰ ਵੀ ਕੰਮ ਲਾਤਾ ਉਹਨਾਂ ਨੇ ਤਾਂ ਕਹਿੰਦੇ ਇੱਕ ਬਰਨਾਲੇ ਦਾ ਕੋਈ ਤਸ਼ਕਰ ਪੜਿਆ ਗਿਆ ਸੀਗਾ ਉੱਥੇ ਵੀ ਨੌ ਆ ਗਿਆ ਸੀ ਉਦੋਂ ਇਹਨਾਂ ਨੇ ਕਿਸੇ ਆਪਣੇ ਰਿਸ਼ਤੇਦਾਰ ਜਿਹੜਾ ਐਸਐਸਪੀ ਨੂੰ ਕਹਿ ਕੇ ਖੜਾ ਖੜਾਇਆ ਤੂੰ ਹੁਣ ਅਸੀਂ ਬਰਨਾਲੇ ਵਾਲੇ ਲੱਭੀ ਜਾਨੇ ਵੀ ਕਿਹੜਾ ਤਸ਼ਕਰ ਸੀ ਉਦੋਂ ਉਹ ਸਾਨੂੰ ਨਹੀਂ ਹਜੇ ਤੱਕ ਪੁੱਛਿਆ ਹੈਗਾ ਪਰ ਉਹ ਗੱਲਾਂ ਇਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ ਜੀਆਂ ਇਹਦੇ ਤੋਂ ਕਿ ਨੇ ਉਹਨਾਂ ਨੇ ਜਾਣ ਕੇ ਜਿਵੇਂ ਛੇੜ ਲਿਆ ਹੁੰਦਾ ਵੀ ਰਾਜਾ ਜਿਹੜਾ ਰਾਜਾ ਬਣੰਗਾ ਉਹਨਾਂ ਦਾ ਮਤਲਬ ਜਿਹੜਾ ਅਸਲ ਦੇ ਵਿੱਚ ਬ੍ਰੋਧ ਹੈ ਉਹਦਾ ਚੱਲਦਾ ਆਮ ਆਦਮੀ ਪਾਰਟੀ ਨਾਲ ਕੋ ਕੋ ਵਿਰੋਧੀ ਤਰ ਕਾਂਗਰਸ ਐਸ ਤੇ ਬ੍ਰੋਧ ਤੇ ਕਾਂਗਰਸ ਦੇ ਉਹ ਸੂਬਾ ਪ੍ਰਧਾਨ ਹੈਗੇ ਜਾਂ ਚਲੋ ਹੋ ਸਕਦਾ ਵੀ ਅਕਾਲੀ ਦਰ ਬਾਦਲ ਨਾ ਹੋਵੇ ਪਰ ਉਹਨਾਂ ਨੇ ਜਾ ਕੇ ਪੰਗਾ ਲੈ ਲਿਆ ਬੀਜੇਪੀ ਵਾਲੇ ਆਖੂ ਨਾਲ ਤੇ ਸਮਝ ਲਈ ਹੁੰਦੀ ਵੀ ਉਹਨਾਂ ਦਾ ਹਲਕਾ ਇੱਕ ਹੈ ਤੇ ਉੱਥੇ ਹੁਣ ਉਹਨਾਂ ਨੇ ਖਾਸਾ ਕੁਝ ਉਹਨਾਂ ਦਾ ਲੰਗਾ ਕੀਤਾ ਹੋਵੇ ਲੜਾਈਆ ਰਾਜਾ ਬੜੇ ਨੂੰ ਹੁਣੀ ਪਤਾ ਨਹੀਂ ਹੁਣ ਪਿਛਲੇ ਦਿਨਾਂ ਤੋਂ ਕਾਫੀ ਕੁਝ ਇਸ ਤਰ੍ਹਾਂ ਦਾ ਬੋਲੀ ਤੁਰੇ ਜਾ ਰਹੇ ਆ ਪਤਾ ਨਹੀਂ ਤਾਂ ਹੁਣ ਉਹਨਾਂ ਨੂੰ ਇਹ ਹੋ ਗਿਆ ਵੀ ਜੇ ਕਾਂਗਰਸ ਵਾਲੇ ਉਹ ਭਾਈ ਮੈਨੂੰ ਮੁੱਖ ਮੰਤਰੀ ਨਹੀਂ ਬਣਾਉਂਦੇ ਤਾਂ ਫਿਰ ਮੁੱਖ ਮੰਤਰੀ ਦਾ ਹੋੜਾ ਵੀ ਨਹੀਂ ਮੰਨਦਾ ਜਿਹਨੂੰ ਹੋਰ ਵੀ ਨਹੀਂ ਮੰਨਦਾ ਪਤਾ ਨਹੀਂ ਤਾਂ ਇਹ ਸੋਚੀ ਬੈਠੇ ਨੇ ਉਹ ਉਹ ਹੀ ਗੱਲ ਹੋ ਗਈ ਨਾ ਖੇਡ ਦਾ ਦਾ ਖੇਡਣ ਦੇਣਾ ਹੈ ਨਾ ਆ ਸਮਝ ਨਹੀਂ ਆ ਰਹੀ ਉਹਨਾਂ ਦੀ ਵੀ ਕਿਉਂ ਇਦਾਂ ਪਏ ਨੇ ਹੁਣ ਹਰ ਗੱਲ ਮਤਲਬ ਇਸ ਤਰ੍ਹਾਂ ਦੀ ਕਰ ਜਾਂਦੇ ਨੇ ਜਾਣ ਬੁੱਝ ਕੇ ਜਿਵੇਂ ਕਿ ਉਹ ਉਹਦੇ ਮਤਲਬ ਨਹੀਂ ਹੁੰਦਾ ਹੈਗਾ ਉਸ ਗੱਲ ਦਾ ਮੇਰਾ ਮਤਲਬ ਕੋਈ ਤੁਸੀਂ ਜੀ ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਇੱਕ ਤਾਂ ਚਲੋ 12548 ਵਾਲਾ ਬਿਆਨ ਸੀ ਬਹੁਤ ਹੀ ਜ਼ਿਆਦਾ ਟਰੋਲ ਹੋਇਆ ਉੱਤੇ ਬੜੰਗਾ ਉੱਤੇ ਸਫਾਈ ਵੀ ਦਿੰਦੀ ਹੈ ਕਿ ਮੈਨੂੰ 12560 ਤਾਂ ਪਤਾ ਸੀਗਾ ਪਰ ਇਹ ਤਾਂ ਪਿੱਛੋਂ ਕੋਈ 48 ਬੋਲਿਆ ਤੇ ਬੜਦਾ ਵੀ ਕਹਿੰਦੇ 48 ਉਹਨੂੰ ਕਵਰ ਇਦਾਂ ਕੀਤਾ ਕਿ 4 ਸਾਲਾਂ ਦਾ 12 ਚੋਕਾ ਇਦਾਂ 48 ਹੀ ਬੜਦਾ 12560 ਹੈ ਤਾਂ ਉਹ ਤਾਂ ਬਾਕੀ ਇੱਕ ਹੋਰ ਬਿਆਨ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੇ ਨੇ ਸਿੱਧੂ ਮਸੇਵਾਲੇ ਦੀ ਗੱਲ ਕਰ ਰਹੇ ਸੀਗੇ ਜੋ ਅਟੈਕ ਸਿੱਧੂ ਮਸੇਵਾਲੇ ਤੇ ਹੋਇਆ ਲਾਈਵ ਸਟੇਜ ਤੇ ਉਸਦੇ ਬਾਰੇ ਗੱਲ ਕਰ ਰਹੇ ਸੀ ਤਾਂ ਗੋਲੀ ਚ 12 ਛਾਤੀਆਂ ਮਾਰੀਆਂ ਉਹ ਵੀ ਆਰ ਵੀ ਹੁੰਦਾ ਬਿਲਕੁਲ 12 ਛਾਤੀਆਂ ਪਤਾ ਨਹੀਂ 16 ਛਾਤੀਆਂ ਗੋਲੀ ਚ ਮਾਰੀਆਂ ਪਤਾ ਨਹੀਂ ਉਹ ਕੀ ਬੋਲ ਰਹੇ ਨੇ ਅੱਜ ਕੱਲ ਕਿ ਇੱਕ ਤੋਂ ਬਾਅਦ ਇੱਕ ਕੰਟਰੋਲ ਹੋਈ ਜਾ ਰਹੇ ਨੇ ਰਾਜਾ ਵੜਿੰਗ ਤਾਂ ਹੁਣ ਇਹ ਵਾਲਾ ਬਿਆਨ ਜਿਹੜਾ ਉਹ ਦਿੱਤਾ ਤੇ ਉਹਦੇ ਤੇ ਕਿੰਨੇ ਸਾਰੇ ਪੁਰਾਣੇ ਚਿੱਠੇ ਖੋਲ ਦਿੱਤੇ ਆ ਮਨਪ੍ਰੀਤ ਬਦਲ ਹੁਰਾ ਨੇ ਕਿ ਹੁਣ ਉਹਦੇ ਤੇ ਇਹ ਵੱਖਰੀ ਟਰੋਲ ਹੋਣਗੇ ਉਹਨੇ ਕਹਿੰਦੇ ਹੁੰਦਾ ਨਾ ਜੇ ਕੋ ਮਤਲਬ ਪੁਰਾਣਾ ਸਿਹਰਾ ਜਾਂ ਕਹਾਵਤਾ ਜੀ ਵੀ ਜਿਹਦੇ ਆਪਦੇ ਘਰ ਸੀਸੇ ਦੇ ਹੁੰਦੇ ਆ ਉਹ ਮਤਲਬ ਦੂਜੇ ਪਾਸੇ ਈਟਾ ਨਹੀਂ ਮਾਰਦਾ ਹੁੰਦਾ ਹੈ ਨਾ ਬਿਲਕੁਲ ਉਹਨਾਂ ਦੇ ਸਾਰਿਆਂ ਦੇ ਘਰ ਆਪਣੇ ਸੀਸੇ ਦੇ ਨੇ ਦੂਜਿਆਂ ਦੇ ਕੁਝ ਟਿੱਕੜ ਛੱਟਣਗੇ ਤਾਂ ਫਿਰ ਉਹ ਇਨਾਂ ਦੀਆਂ ਮਤਲਬ ਨੰਗੀਆਂ ਕਰ ਦਿੰਦੇ ਆਗੇ ਇਸ ਹਵਾਵਾਂ ਤੇ ਹਾਇ ਤਾਂ ਸਾਰੇ ਹੀ ਨੰਗੇ ਨੇ ਜੀ ਬਿਲਕੁਲ ਤਾਂ ਹੁਣ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਦੇਖੋ ਤਸਕਰੀਬ ਵਾਲੀ ਮਾਨਪ੍ਰਿਤ ਬਾਦਲ ਹੋਰਾ ਡੰਗਲ ਕੀਤੀ ਇਹ ਵੀ ਕੀਤੀ ਵੀ ਇਹਨੂੰ ਕੁੱਟ ਪੈਣੀ ਸੀ ਡਰਦਾ ਪਿਆ ਸੀਗਾ ਤੇ ਇਹਨੂੰ ਮੈਂ ਬਚਾਇਆ ਤੇ ਜਿਲ੍ਹਾ ਦੀ ਸਫਾਈਆਂ ਜੀ ਹੁਣ ਸਫਾਈਆਂ ਦੇ ਜੋ ਕਿੰਨੇ ਦਿਨ ਦੇਜੂ ਕੋਈ ਉਹ ਉਹਦਾ ਦੇਉ ਜਿਹੜੀ ਉਹ ਉਹਨਾਂ ਨੇ ਇੱਕ ਇੱਕ ਮਤਲਬ ਇੱਕ ਲਾਈਵ ਦੇ ਵਿੱਚ ਹੀ 15 ਦੋਸ਼ ਲਾਤੇ ਹੁਣ 15 ਦੋਸ਼ਾਂ ਦੀਆਂ ਸਫਾਈਆਂ ਕਿੱਥੋਂ ਦੀ ਜਾਣਗੇ ਕਿੱਥੋਂ ਦੱਸਣਗੇ ਬਰਨਾਲੇ ਦਾ ਕਿਹੜਾ ਦਸਕਰ ਸੀਗਾ ਕਿੱਥੋਂ ਦੱਸਣਗੇ ਜਿਹੜੇ ਉਹ ਕਹਿੰਦੇ ਫਲਾਣੇ ਦੇ ਪੈਰ ਪੜਲੇ ਫਲਾਣੇ ਦੇ ਪੈਰ ਪੜਲੇ ਦੇ ਹੀ ਜਾਣਗੇ ਸਫਾਈਆਂ ਰਾਜਾ ਬਰਿੰਗ ਜੀ ਨੂੰ ਜੀ ਬਿਲਕੁਲ ਜਗਸੀਰ ਜੀ ਇਹੀ ਗੱਲ ਹੈ ਤਾਂ ਇੱਕ ਅਪਸ਼ਬਦ ਕਹਿ ਸਕਦੇ ਆ ਆਪਾਂ ਇੱਕ ਹੋਰ ਉਹਨਾਂ ਦਾ ਲਾਈਵ ਚ ਬਿਆਨ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਮਹਿਲਾਵਾਂ ਦੇ ਨਾਲ ਗੱਲ ਕਰਦੇ ਨੇ ਤਾਂ ਕਹਿੰਦੇ ਨੇ ਵੀ ਉਹਦੇ ਵਿੱਚ ਬਿਲਕੁਲ ਮੂੰਹ ਉਹਨਾਂ ਦੇ ਕੋਈ ਗਾਲ ਨਿਕਲਣ ਲੱਗੀ ਹੁੰਦੀ ਆ ਔਰਤਾਂ ਨੂੰ ਤਾਂ ਉਹਨੂੰ ਬਦਲ ਦਿੰਦੇ ਨੇ 1000 ਰੁਪਏ ਮਹੀਨਾ ਦੇਣ ਵਾਲੀ ਗੱਲ ਹੁੰਦੀ ਆ ਕਿ ਲਾਈਵ ਸਟੇਜ ਤੇ ਤੁਸੀਂ ਹਜ਼ਾਰਾਂ ਲੋਕਾਂ ਦੇ ਸਾਹਮਣੇ ਬੈਠੇ ਹੋ ਤੇ ਉਹ ਗੱਲ ਦੇ ਵਿੱਚ ਦੁਨੀਆ ਭਰ ਦੇ ਵਿੱਚ ਸਰਕੂਲੇਟ ਹੋ ਜਾਂਦਾ ਤਾਂ ਸੀਐਮ ਜਾਰਾ ਕਿਵੇਂ ਕਾਂਗਰਸ ਹਿਲਾਉਂਦਊਗੀ ਇਹ ਹੋ ਨਹੀਂ ਸਕਦਾ ਦੋਨੋਂ ਹੋ ਰਿਹਾ ਸੀਗਾ ਕੋਈ ਮੁੰਡਾ ਕਪਤਾ ਜਿਆ ਗਾਉਂਦਾ ਹੁੰਦਾ ਉਹ ਕਹਿੰਦਾ ਇੱਕ ਰਾਜਾ ਜੀ ਇੱਕ ਹੈਗਾ ਕਹਿੰਦਾ ਰਾਜਾ ਬੜਿੰਗ ਬੋਲੇ ਤਿੰਗ ਤਿੰਗ ਉਹ ਰੋ ਜ਼ੋਰ ਪਤਾ ਨਹੀਂ ਕਿਉਂ ਇੰਨਾ ਲਾਉਂਦੇ ਸਿੱਧਾ ਵੀ ਕਹਿ ਸਕਦੇ ਆ ਗੱਲ ਇੰਨਾ ਜ਼ੋਰ ਲਾ ਦਿੰਦੇ ਆ ਵੀ ਉਹ ਮੈਨੂੰ ਲੱਗਦਾ ਹੈ ਜੀ ਬਿਲਕੁਲ ਕੀ ਕਹਿ ਸਕਦੇ ਆ ਚਲੋ ਇਹ ਤਾਂ ਆਪਣੇ ਆਪਣੇ ਹਨਾ ਗੱਲਬਾਤ ਕਰਨ ਦਾ ਸਬਦਾ ਚਲੋ ਤਰੀਕਾ ਹੈ ਪਰ ਜਿਹੜੀਆਂ ਗੱਲਾਂ ਉਹਨਾਂ ਦੇ ਜਿਹੜੇ ਸ਼ਬਦ ਮੂੰਹੋਂ ਨਿਕਲਦੇ ਨੇ ਉਹ ਕਿਤੇ ਵੀ ਨਾ ਡਾਈਜੈਸਟ ਕਰਨ ਵਾਲੇ ਪਚਣ ਵਾਲੇ ਸ਼ਬਦ ਨਹੀਂ ਹੁੰਦੇ ਜੋ ਬੋਲ ਦਿੰਦੇ ਨੇ ਹੁਣ ਜੇਕਰ ਆਪਾਂ ਇਸੇ ਮੁੱਦੇ 'ਤੇ ਅੱਗੇ ਚੱਲਦੇ ਆ ਰਾਜਾ ਵੜਿੰਗ ਹੋ ਰਹੀ ਹੁਣ ਇੱਕ ਹੋਰ ਮੁੱਦੇ ਦੇ ਵਿੱਚ ਚੰਨੀ ਜੋ ਸਾਡੇ ਐਕਸ ਸੀਐਮ ਰਹ ਚੁੱਕੇ ਨੇ ਪੰਜਾਬ ਦੇ ਤਾਂ ਹੁਣ ਐਮਪੀ ਨੇ ਹਨਾ ਤੇ ਉਹਨਾਂ ਦੇ ਨਾਲ ਇੱਕ ਮੁੱਦਾ ਉਹਨਾਂ ਦਾ ਹੋਰ ਪੱਕ ਗਿਆ ਕਹਿੰਦੇ ਨੇ ਕਿ ਚੰਨੀ ਹੋਰਾ ਨੇ ਕਿਹਾ ਸੀ ਕਿ ਜਿਹੜੇ ਵੱਡੇ ਔਦੇ ਨੇ ਕਾਂਗਰਸ ਦੇ ਵਿੱਚ ਉਹ ਸਾਰੇ ਔਦੇ ਜਿਹੜੇ ਜੱਟਾਂ ਨੂੰ ਜਾਂ ਉੱਚੀਆਂ ਜਾਤਾਂ ਵਾਲਿਆਂ ਨੂੰ ਮਿਲੇ ਨੇ ਤਾਂ ਰਾਜਾ ਵੜਿੰਗ ਕਹਿੰਦੇ ਨੇ ਕਿ ਅ ਸੀਐਮ ਦਾ ਵੀ ਮੌਕਾ ਦਿੱਤਾ ਗਿਆ ਐਮਪੀ ਵੀ ਬਣਾਇਆ ਗਿਆ ਤਾਂ ਕਿਵੇਂ ਇਹ ਕਹਿ ਸਕਦੇ ਨੇ ਕਿ ਜਾਤ ਦੇ ਆਧਾਰ ਤੇ ਕਾਂਗਰਸ ਨੇ ਔਦੇ ਦਿੱਤੇ ਨੇ ਤਾਂ ਫਿਰ ਹੁਣ ਚੰਨੀ ਹੋਰਾ ਦਾ ਪਲਟਵਾਰ ਇੱਥੇ ਆ ਗਿਆ ਹੀ ਮੈਂ ਚਮਕੌਰ ਸਾਹਿਬ ਦੀ ਧਰਤੀ ਤੇ ਜੰਮਿਆ ਪਲਿਆ ਹਾਂ ਮੇਰੇ ਸੰਸਕਾਰ ਮੈਨੂੰ ਕਿਸੇ ਵੀ ਜਾਤ ਧਰਮ ਜਾਂ ਕਿਸੇ ਦੇ ਖਿਲਾਫ ਇਹਨਾਂ ਚੀਜ਼ਾਂ ਨੂੰ ਲੈ ਕੇ ਬੋਲਣ ਦੀ ਇਜਾਜ਼ਤ ਨਹੀਂ ਦਿੰਦੇ ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਕਲੇਸ਼ ਤਾਂ ਕਾਂਗਰਸ ਦਾ ਪਿਛਲੇ 5 ਤੋਂ 7 ਸਾਲਾਂ ਤੋਂ ਮੁੱਕਿਆ ਹੀ ਨਹੀਂ ਹੈਗਾ ਪਰ ਹੁਣ ਜੇ ਦੇਖਿਆ ਜਾਵੇ ਸੀਐਮ ਫੇਸ ਤਾਂ ਚੰਨੀ ਇੱਕ ਸਟਰੋਂਗ ਕੈਂਡੀਡੇਟ ਜੋ ਵੀ ਹੈ ਉਮੀਦਵਾਰ ਹੈਗੇ ਨਹੀਂ ਕੈਂਡੀਡੇਟ ਹੈਗੇ ਨਹੀਂ ਸਟਰੋਂਗ ਉਮੀਦਵਾਰ ਸੀਐਮ ਫੇਸ ਨੂੰ ਲੈ ਕੇ ਕਾਂਗਰਸ ਦੇ ਵਿੱਚ ਤਾਂ ਹੁਣ ਉਹਨਾਂ ਦੇ ਨਾਲ ਹੀ ਵਿਵਾਦ ਸ਼ੁਰੂ ਕਰ ਲਿਆ ਬਿਲਕੁਲ ਜੀ ਇਹਦੇ ਮਗਰ ਕੁਝ ਦੂਰ ਤੱਕ ਨਿਗਾਹ ਜਾਂਦੀ ਹੈ ਜੀ ਮੇਰੀ ਤਾਂ ਇਸ ਰੌਲੇ ਦੇ ਮਗਰ ਜਦੋਂ ਮੈਂ ਇਸ ਰੌਲੇ ਨੂੰ ਪੂਰੇ ਨੂੰ ਦੇਖ ਰਹਾਗਾ ਤਾਂ ਬਹੁਤ ਮਤਲਬ ਸਾਇਬਰ ਨਹੀਂ ਹੈਗਾ ਇਹਨੂੰ ਮੈਂ ਇਹ ਕਹਿ ਸਕਦਾ ਵੀ ਇਹ ਸੁਭਾਵਕ ਨਹੀਂ ਹੈਗਾ ਇਦਾਂ ਨਹੀਂ ਹੈ ਕਿ ਇਦਾਂ ਹੀ ਹੋ ਗਿਆਗਾ ਜੀ ਇਹਦੇ ਵਿੱਚ ਨਾ ਜਿਹੜੀ ਗੱਲ ਇਸ ਤਰ੍ਹਾਂ ਦੀ ਆ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਜ਼ਿਕਰ ਵੀ ਕੀਤਾ ਸੀਗਾ ਵੀ ਬੀਜੇਪੀ ਆ ਨਾ ਜਿਹੜੀ ਬੀਜਪੀ ਕੋਈ ਪੱਟੀ ਗੇਮ ਖੇਡਣ ਦੀ ਤਿਆਰੀ ਦੇ ਵਿੱਚ ਹੈ ਤੇ ਇੱਥੇ ਹੁਣ ਕਾਂਗਰਸ ਨੇ ਜਿਹੜਾ ਸੀਐਮ ਦਾ ਫੇਸ ਹੈ ਉਹਨੂੰ ਮਨਨ ਕਰਤਾ ਵੀ ਸੀ ਸੀਐਮ ਫੇਸ ਹੈ ਜਿਹੜਾ ਨਹੀਂ ਦੇਵਾਂਗੇ ਹੈਨਾ ਤੇ ਇਹ ਇਹ ਬੜਾ ਵੱਡਾ ਹੁਣ ਮਸਲਾ ਜਿਹੜਾ ਇੱਕ ਖੜਾ ਹੋ ਗਿਆ ਕਿ ਬੀਜਪੀ ਕੋਈ ਨਵਾਂ ਫੇਸ ਤਾਂ ਨਹੀਂ ਲੱਭ ਰਹੀ ਹੈਗੀ ਕਿਤੇ ਜਿਸ ਤਰ੍ਹਾਂ ਦਾ ਬੀਜਪੀ ਚੱਲ ਰਹੀ ਹੈ ਕਿ ਉਹਨੂੰ ਪਤਾ ਹੈ ਜਿਹੜਾ ਕਿਸਾਨੀ ਵੋਟ ਹੈ ਉਹਦੇ ਨੇੜੇ ਨਹੀਂ ਆ ਰਹੀ ਹੈਗੀ ਤੇ ਕਿਸਾਨੀ ਵੋਟ ਉਹਦੇ ਨੇੜੇ ਨਹੀਂ ਆ ਰਹੀ ਹੈਗੀ ਤੇ ਉਹ ਮਤਲਬ ਦਲਿਤ ਵੋਟ ਹਿੰਦੂ ਵੋਟ ਇਕੱਠੀ ਕਰਕੇ ਮਤਲਬ ਜਿਹੜੀ ਗੇਮ ਆ ਖੇਡਣ ਦੀ ਤਿਆਰੀ ਦੇ ਵਿੱਚ ਹੈਗੀ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਚੰਨੀ ਸਾਹਿਬ ਦੀ ਤਿਆਰੀ ਉਸ ਪਾਸੇ ਵੱਲ ਦੀ ਹੋ ਰਹੀ ਹੋਵੇ ਭਾਜਪਾ ਇਹਨਾਂ ਨੂੰ ਸੀਐਮ ਫੇਸ ਬਣਾ ਸਕਦੀ ਹੈ ਪੰਜਾਬ ਦੇ ਵਿੱਚ ਕਿ ਦਲਤ ਵੋਟ ਇਕੱਠੀ ਹੋ ਜਾਏ ਕਿਉਂਕਿ ਕਾਂਗਰਸ ਤਾਂ ਕਾਂਗਰਸ ਨੇ ਕਹਿਤਾ ਵੇ ਅਸੀਂ ਤਾਂ ਸੀਐਮ ਦਾ ਨਾਤੇਰਾ ਐਲਾਨ ਦੇਣੀ ਹੈ ਹਜੇ ਪਰ ਇਤੋਂ ਜਿਹੜੀ ਲੜਾਈ ਹੈ ਮਤਲਬ ਪੰਜਾਬ ਦੇ ਵਿੱਚ ਉਹ ਸੀਐਮ ਦਾ ਤੇਰਾ ਐਲਾਨੇ ਤੋਂ ਬਿਨਾ ਨਹੀਂ ਬਣ ਸਕਦੀ ਹੈਗੀ ਭਵੰਤਮਾਨ ਦੇ ਮੁਕਾਬਲੇ ਜਿਹੜਾ ਇੱਕ ਤੇਰਾ ਉਹ ਦੇਣਾ ਹੀ ਪੈਣਾਗਾ ਹੂੰ ਜੀ ਬਿਲਕੁਲ ਜਕਸੀਰ ਜੀ ਕਿ ਹੁਣ ਜੇਕਰ ਦੇਖਿਆ ਜਾਵੇ ਨਾ ਜੋ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ 4 ਸਾਲ ਹੋ ਗਏ ਨੇ ਸਰਕਾਰ ਨੂੰ ਆਉਣ ਵਾਲੇ 1 ਸਾਲ ਨੂੰ ਇਲੈਕਸ਼ਨਸ ਹੋਣਗੇ ਜੇਕਰ ਦੇਖਿਆ ਜਾਵੇ ਪੀਕ ਟਾਈਮ ਚੱਲਦਾ ਪਿਆ ਇਸ ਵੇਲੇ ਹੈਨਾ ਪੰਜਾਬ ਦੇ ਵਿੱਚ ਸਿਆਸਤ ਦਾ ਜਾਂ ਆਪਣੇ ਆਪ ਨੂੰ ਦਿਖਾਉਣ ਦਾ ਬਾਕੀ ਤਰ੍ਹਾਂ ਦੇ ਲਈ ਵੀ ਕਿ ਅਸੀਂ ਕਿਹੜੇ ਮੁੱਦੇ ਲੈ ਕੇ ਆਉਨੇ ਆ ਅਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲਈ ਵਰਕ ਕਰ ਸਕਦੇ ਆ ਆਪਣੇ ਤੌਰ ਤੇ ਇਹ ਗੱਲਾਂ ਕਰਨ ਦਾ ਹੈਨਾ ਪੀਕ ਸਮਾਂ ਚੱਲ ਰਿਹਾ ਇਸ ਵੇਲੇ ਤਾਂ ਉਸ ਦੌਰਾਨ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤਾਂ ਜੇਕਰ ਗੱਲ ਕੀਤੀ ਜਾਂਦੀ ਅੱਜ ਕੱਲ ਦੇ ਸਮੇਂ ਦੀ ਕਿ ਜਿਹੜੇ ਯੰਗਸਟਰਸ ਨੇ ਸਾਰੇ ਤਕਰੀਬਨ ਹੁਣ ਪੜ੍ਹੇ ਲਿਖੇ ਨੇ ਸਭ ਨੂੰ ਸਮਝ ਆਉਂਦੀ ਹੈ ਪਹਿਲਾਂ ਮੈਨੂੰ ਲੱਗਦਾ ਏਦਾਂ ਹੁੰਦਾ ਸੀਗਾ ਕਿ ਕਹਿ ਦਿੰਦੇ ਸੀ ਕਿ ਬਾਪੂ ਨੇ ਕਿਹਾ ਵੀ ਅਕਾਲੀਆਂ ਨੂੰ ਕਾਂਗਰਸੀਆਂ ਨੂੰ ਜਾਂ ਕਿਸੇ ਇੱਕ ਪਾਰਟੀ ਨੂੰ ਕਹਿ ਤਾ ਬਾਪੂ ਨੇ ਕਿਹਾ ਵੀ ਅਸੀਂ ਲੰਬੇ ਸਮੇਂ ਤੋਂ ਇਨ੍ਹਾਂ ਨਾਲ ਜੁੜੇ ਇਨ੍ਹਾਂ ਨਾਲ ਹੀ ਵੋਟ ਇਨ੍ਹਾਂ ਨੂੰ ਹੀ ਪਾਉਣੀ ਆ ਬੱਚੇ ਜਾ ਕੇ ਵੋਟ ਪਾਏ ਆਉਂਦੇ ਸੀ ਪਰ ਅੱਜ ਦਾ ਸਮਾਂ ਇਹ ਹੋ ਗਿਆ ਸਭ ਨੂੰ ਸਮਝ ਆਣੀ ਸ਼ੁਰੂ ਹੋ ਗਈ ਆ ਚੰਗਾ ਕੀ ਹੈ ਮਾੜਾ ਕੀ ਹੈ ਪਾਵੇਂ ਘਰ ਦੇ ਕਿਸੇ ਪਾਰਟੀ ਦੇ ਨਾਲ ਕੱਟੜਤਾ ਦੇ ਨਾਲ ਵੀ ਜੁੜੇ ਹੋਣ ਜਿੱਕਰ ਮੈਨੂੰ ਲੱਗਦਾ ਅੱਜ ਦੇ ਸਮੇਂ 'ਚ ਬੱਚਿਆਂ ਨੂੰ ਕਿਹਾ ਜਾਊਗਾ ਨਾ ਵੀ ਤੁਸੀਂ ਇਸੇ ਪਾਰਟੀ ਨੂੰ ਵੋਟ ਪਾਣੀ ਹੈ ਬੱਚੇ ਭਾਵੇਂ ਹਾਂ ਕਹਿ ਦੇਣਗੇ ਅੰਦਰ ਜਾ ਕੇ ਮਰਜ਼ੀ ਦਾ ਬਟਨ ਦਬਾ ਕੇ ਆਉਣਗੇ ਤਾਂ ਜਦੋਂ ਇਹੋ ਜੇ ਆਪਣੀ ਅੱਖਾਂ ਅੱਗੇ ਲੀਡਰ ਦਿਖਦੇ ਨਹੀਂ ਜਿਹੜੇ ਇਹ ਸਭ ਕਰਦੇ ਨੇ ਤਾਂ ਬਹੁਤ ਮੁਸ਼ਕਲ ਹੋ ਜਾਊਗੀ ਖਾਸ ਜੇ ਆਪਾਂ ਭਾਜੀਪੀ ਦੀ ਵੀ ਗੱਲ ਕਰਦੇ ਹਾਂ ਕਿ ਚੰਨੀ ਲੱਗਦਾ ਕਿ ਭਾਜੀਪੀ ਤੋਂ ਸੀਐਮ ਫੇਸ ਪੰਜਾਬ ਦੇ ਵਿੱਚ ਹੋ ਸਕਦੇ ਨੇ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਪਹਿਲਾਂ ਜਦੋਂ ਚੰਨੀ ਸੀਗੇ ਜਦੋਂ ਸੀਐਮ ਬਣੇ ਸੀ ਤਾਂ ਬਹੁਤ ਜ਼ਿਆਦਾ ਗੱਲਾਂ ਜੁੜੀਆਂ ਸੀ ਕਿ ਅਸੀਂ ਇਹ ਵੀ ਕਰ ਲੈਨੇ ਆ ਸੀ ਉਹ ਵੀ ਕਰ ਲੈਨੇ ਆ ਚੰਨੀ ਕਰਦਾ ਮਸਲੇ ਹਲੇ ਹੋ ਜੀਆਂ ਗੱਲਾਂ ਸੀਗੀਆਂ ਪਰ ਜਦੋਂ ਤੋਂ ਸਰਕਾਰ ਬਦਲੀ ਹੈ ਉਦੋਂ ਤੋਂ ਜੇਕਰ ਤੁਸੀਂ ਦੇਖੋ ਕਿਤੇ ਨਾ ਕਿਤੇ ਸੀਰੀਅਸਨੈਸ ਦੇਖੀ ਜਾ ਰਹੀ ਹੈ ਹੁਣ ਕਿਤੇ ਵੀ ਇਹੋ ਜੀ ਕੋਈ ਗੱਲ ਨਹੀਂ ਹੈਗੀ ਨਾ ਹੀ ਇਹੋ ਜਿਹਾ ਕੋਈ ਬਿਆਨ ਦਿੱਤਾ ਜਾ ਰਿਹਾ ਚੰਨੀ ਹੋਰਾਂ ਦੇ ਵੱਲੋਂ ਬਿਲਕੁਲ ਜੀ ਉਹ ਇਤਨਾ ਵੱਡੀ ਗੱਲ ਹੈ ਵੀ ਸਾਡਾ ਚੰਨੀ ਜਿਹੜਾ ਵੱਡੀ ਵੋਟ ਰੈ ਗਈ ਕਿ ਕਿੱਥੇ ਸਾਡੇ ਜਿਹੜੀ ਦਲਤ ਵੋਟ ਆ ਉਹਨੂੰ ਅਨੋਰ ਨਹੀਂ ਕੀਤਾ ਜਾ ਸਕਦਾ ਔਰ ਉਹ ਵੱਡੇ ਪਦਰ ਦੇ ਉੱਪਰ ਜਾਂ ਚੰਨੀ ਨੂੰ ਪਸੰਦ ਕਰ ਰਿਹਾ ਇਹਦੇ ਨਾਲ ਨਾਲ ਕਿਸਾਨੀ ਜਿਹੜਾ ਬੈਲਟ ਹੈ ਉਹਦੇ ਵਿੱਚ ਵੀ ਚੰਨੀ ਨੂੰ ਪਸੰਦ ਕੀਤਾ ਜਾ ਰਿਹਾਗਾ ਹੂੰ ਇਸ ਕਰਕੇ ਲੱਗਦਾ ਵੀ ਪੰਜਾਬ ਦੇ ਹਾਲਾਤ ਆ ਜਿਹੜੇ ਪਤਾ ਨਹੀਂ ਹਜੇ ਕਿੱਦਾਂ ਨੂੰ ਜਾਣਗੇ ਦਲ ਬਦਲ ਗਿਆ ਦਾ ਮੌਸਮ ਹੈ ਕੀ ਹੋਣਾਗਾ ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਸੰਕੇਤ ਜ਼ਰੂਰ ਕਰ ਜਾਂਦੀਆਂ ਨੇ ਵੀ ਇਹਦੇ ਮਗਰ ਕੋਈ ਗੇਮ ਹੈ ਜੀ ਹੂੰ ਜੀ ਜਕਸੀਰ ਜੀ ਜਿਕਰ ਆਪਾਂ ਅੱਗੇ ਚੱਲਦੇ ਆਂ ਮੁੱਦਿਆਂ ਦੇ ਵੱਲ ਤਾਂ ਇੱਕ ਗਿੱਲਾਂ ਦੇ ਮੁੰਡੇ ਦੀ ਬੜੀ ਚਰਚਾ ਹੋ ਰਹੀ ਹੈ ਸਿਆਸੀ ਤੌਰ ਤੇ ਗਿੱਲਾਂ ਦੇ ਮੁੰਡਿਆਂ ਨੂੰ ਥਾਪੜਾ ਮਿਲ ਰਿਹਾ ਤਾਂ ਕੀ ਕਹਿਣਾ ਚਾਹੋਗੇ ਤੁਸੀਂ ਕਿ ਹੁਣ ਥਾਪੜਾ ਦਿੱਤਾ ਗਿਆ ਨਵੀਂ ਪਾਰਟੀ ਦੇ ਵੱਲੋਂ ਹਾਂ ਬਿਕੋ ਜੀ ਉਹ ਆਮ ਆਦਮੀ ਪਾਰਟੀ ਵੱਲੋਂ ਮਜੀਠਾ ਹਰਕੇ ਦੇ ਵਿੱਚ ਉਹ ਕੀ ਉਹਨਾਂ ਦਾ ਪੂਰਾ ਨਾਮ ਨਵੀਂ ਗਿੱਲ ਕਹਿੰਦੇ ਉਹਨਾਂ ਅਨੁਸਾਰ ਕੁਝ ਇਸ ਤਰ੍ਹਾਂ ਦਾ ਤੇਜੀ ਗਿੱਲ ਜਾਂ ਸੋ ਉਹਨਾਂ ਨੂੰ ਜਿਹੜਾ ਹੈਗਾ ਥਾਪੜਾ ਦੇ ਦਿੱਤਾ ਹਾਲਾਂਕਿ ਉਹ ਅ ਬਿਕਰਮ ਸਿੰਘ ਮਜੀਠੀਆ ਦੇ ਰਾਈਟ ਹੈਂਡ ਸੀ ਕਿਸੇ ਸਮੇਂ ਉਹਨਾਂ ਦੇ ਨਾਲੋਂ ਹੀ ਆਏ ਹੋਏ ਨੇਗੇ ਤੇ ਬਿਕਰਮ ਸਿੰਘ ਮਜੀਠੀਆ ਅੱਜਕੱਲ੍ਹ ਅੰਦਰ ਨੇਗੇ ਹਾਲਾਂਕਿ ਉਹਨਾਂ ਦੀਆਂ ਵੀ ਜਿਹੜਾ ਹਜੇ ਮੁਸ਼ਕਲਾਂ ਹੱਲ ਨਹੀਂ ਹੋ ਰਹੀਆਂ ਹੈਗੀਆਂ ਹੋਰ ਸਮਾਜ ਸੈਦ ਉਹਨਾਂ ਦੇ ਕੇਸ ਦੇ ਵਿੱਚ ਵੀ ਲਿਆ ਗਿਆਗਾ ਤੇ ਕਿਉਂਕਿ ਅਕਾਲੀ ਦਲ ਵੱਲੋਂ ਜਿਹੜਾ ਝਿੰਜਰ ਨੂੰ ਇਧਰੋਂ ਹਲਾਣਾ ਗਿਆ ਸੀਗਾ ਤੇ ਉਹਦੇ ਮਤਲਬ ਬਰਾबरी ਇੱਕ ਟੈਗਟ ਹੈ ਜਿਹੜੀ ਉਹ ਮਤਲਬ ਆਪ ਪਕਾ ਜਾਨੀ ਆਮ ਆਦਮੀ ਪਾਰਟੀ ਨੇ ਐਲਾਨ ਦਿੱਤੀ ਹੈ ਮਜੀਠੇ ਤੋਂ ਤੋ ਦੇਖਦੇ ਹਾਂ ਹੁਣ ਗਿੱਲਾਂ ਦਾ ਮੁੰਡਾ ਕਿੰਨਾ ਕੁ ਅੱਗੇ ਬਾਹਰ ਦਾ ਜਾਂ ਕਿੰਨਾ ਕੁ ਰਿਜ਼ਲਟ ਕੱਢ ਕੇ ਹੁੰਦਾਗਾ ਜੀ ਹੂੰ ਜੀ ਬਿਲਕੁਲ ਐ ਜਗਸੀਰ ਜੀ ਦੇਖਣ ਵਾਲੀ ਗੱਲ ਹੋਊਗੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਵਿਸ਼ਵਾਸ ਜਤਾਇਆ ਗਿਆ ਹੈ ਨਵੀਂ ਗੱਲ ਹੋ ਰਹੀ ਤੇ ਕਿ ਉਹ ਚੀਜ਼ ਕਿੱਥੋਂ ਤੱਕ ਮਾਫਕ ਬੈਂਦੀ ਹੈ ਪਾਰਟੀ ਨੂੰ ਤਾਂ ਜੇਕਰ ਜੇ ਹੁਣ ਆਪਾਂ ਜ਼ਮਣੀ ਛੋਣਾ ਦੀ ਵੀ ਜਿੱਕਰ ਗੱਲ ਕਰਦੇ ਆ ਤਾਂ ਉਹ ਵੀ ਕਿਤਨੇ ਕਿਤੇ ਪੱਖ ਦੇ ਵਿੱਚ ਰਹੀ ਆ ਆਮਦਮੀ ਪਾਰਟੀ ਦੇ ਤਾਂ ਜੇ ਬਲਾਕ ਸੰਮਤੀ ਵਲੇ ਛੋਣਾ ਦੀ ਗੱਲ ਕਰੀਏ ਉਹ ਵੀ ਪੱਖ ਦੇ ਵਿੱਚ ਰਹੀ ਆ ਹਾਲਾਂਕਿ ਅਕਾਲੀ ਦਲ ਦੇ ਵੱਲੋਂ ਇਸ ਦੇ ਵਿੱਚ ਇੱਕ ਨਵਾਂ ਵਜੂਦ ਆਪਣਾ ਬਣਾਇਆ ਗਿਆ ਲੰਬੇ ਸਮੇਂ ਤੋਂ ਬਾਅਦ ਪਰ ਹੁਣ ਕਿਤੇ ਨਾ ਕਿਤੇ ਮਾਰ ਫਿਰ ਤੋਂ ਪਾਉਗੀ ਕਿਉਂਕਿ ਕਾਲੀ ਦਲ ਜਿੱਕਰ ਮਰਦਾ ਹੈ ਤਾਂ ਧਾਰਮਿਕ ਮੁੱਦਿਆਂ ਦੀ ਮਾਰ ਤੋਂ ਮਰਦਾ ਹੁਣ ਜਿਹੜਾ ਨਵਾਂ ਮਸਲਾ ਹੋ ਗਿਆ ਰਾਜਾ ਸਾਹਿਬ ਜੀ ਵਾਲਾ ਤੇ ਉਹਦੇ ਤੇ ਇੱਕ ਲੱਗਦਾ ਹੈ ਕਿ ਕਿਤਨੇ ਕਿਤੇ ਅੱਖਾਂ ਹੋ ਸਕਦਾ ਸਮਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਦੇਖਦੇ ਆ ਕਿ ਸਿਨੈਰੀਓ ਬਣਦਾ ਕਿ ਲੋਕ ਕੀ ਇਸਤੇ ਰਿਪਲਾਈ ਦਿੰਦੇ ਨਹੀਂ ਆ ਲੋਕ ਕੀ ਸੋਚਦੇ ਨੇ ਹੁਣ ਸੁਖਵੀਰ ਬਾਦਲ ਹੋਰਾਂ ਦੇ ਇਹ ਸਭ ਕਰਨ ਤੇ ਜਾਂ ਉੱਥੇ ਜਾਣ ਤੇ ਤੇ ਦੇਖਦੇ ਆ ਕਿ ਹੁਣ ਜੋ ਚੰਨੀ ਤੇ ਵਿੜੰਗ ਦਾ ਮਸਲਾ ਉਸ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਸੋ ਜਿਹੜੇ ਵੀ ਵਿਵਰ ਸਾਡੇ ਇਸ ショਅ ਨੂੰ ਦੇਖ ਰਹੇ ਨੇ ਤੁਸੀਂ ਵੀ ਇਸ ਦੇ ਵਿੱਚ ਆਪਣੀ رائے ਰੱਖ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ ਜਾਂ ਪੰਜਾਬ ਦੇ ਜੋ ਕੌਣ ਵਾਰੀ ਸਰਕਾਰ ਹੋਏਗੀ ਉਸ ਤੋਂ ਲੋਕ ਕੀ ਚਾਹੁੰਦੇ ਨੇ ਸੋ ਤੁਸੀਂ ਵੀ ਆਪਣੀ رائے ਦੇ ਸਕਦੇ ਹੋ ਇਸ ਦੇ ਨਾਲ ਹੀ ਦਿਓ ਮੈਨੂੰ ਇਜਾਜ਼ਤ ਫੇਰ ਹਾਜ਼ਰ ਹੋਵਾਂਗੇ ਇਸੇ ਤਰੀਕੇ ਸ਼ੋਅ ਲੈ ਕੇ ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ ਨਰਪਖ ਪੋਸਟ ਦੇ ਨਾਲ ਧੰਨਵਾਦ